ਅੱਜ ਪਹੁੰਚਿਆ ਜਲੰਧਰ ਮਾਡਲ ਟਾਊਨ ਦੇ ਵਿੱਚ ਤੇ ਇੱਥੇ ਆਏ ਆ ਜੀ ਇਸ ਇੱਕ ਬਹੁਤ ਹੀ ਦੋ ਮਤਲਬ ਵੀ ਯਾਰ ਦੋਸਤ, ਮਤਲਬ ਭਰਾਵਾਂ ਨਾਲੋਂ ਵੱਧ ਕੇ ਨੇ, ਸ਼ਾਨੇ ਪੰਜਾਬ। ਇੱਥੇ ਹੈਗਾ ਜੀ ਪਰਾਂਠਾ ਹੱਬ ਤੇ ਇੱਥੇ ਦੋ ਸਰਦਾਰ ਜੀ ਨੇ। ਆਹ ਪਹਿਲਾਂ ਤੁਸੀਂ ਫੋਟੋ ਚੈੱਕ ਕਰੋ ਇਹਨਾਂ ਦੀ, ਕਿਆ ਬਾਤ ਹੈ, ਦੋਨੇ ਸਾਬਤ ਸੂਰਤ ਨੇ ਤੇ ਬਿਲਕੁਲ ਸਿੱਖ ਪੂਰੇ ਨੇ। ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਨਾਲੇ ਬਾਈ ਹੁਣਾਂ ਕੋਲ ਜਾਣਦੇ ਹਾਂ ਬਾਈ ਹੁਣੀ ਕਿਹੜੀ ਕਿਹੜੀ ਚੀਜ਼ ਬਾਈ ਹੁਣੀ ਕਿਵੇਂ ਬਣਾ ਰਹੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਚਲੋ ਜੀ, ਚੜ੍ਹਦੀ ਕਲਾ ਚਾਹੀਦੀ। ਭਾਜੀ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਭਾਜੀ।
Thank you ਭਾਜੀ।
ਤੁਸੀਂ ਕੰਮ ਚਲੋ 6 ਮਹੀਨੇ 8 ਮਹੀਨੇ ਪਹਿਲਾਂ ਸ਼ੁਰੂ ਕੀਤਾ, ਅਸੀਂ ਹੁਣ ਆਏ ਹਾਂ, ਸਾਡੇ ਲਈ ਵਧਾਈਆਂ ਹੁਣੇ ਐਕਸੈਪਟ ਕਰ ਲਓ ਭਾਜੀ।
ਜੀ ਆਇਆਂ ਨੂੰ ਭਾਜੀ, thank you, thank you.
ਤੇ ਭਾਜੀ ਕਿਵੇਂ ਸ਼ੁਰੂਆਤ ਹੋਈ ਇਸ ਕਾਰਟ ਦੀ ਤੇ ਇਹਦੇ ਪਿੱਛੇ ਕਹਾਣੀ ਕੀ ਸੀ?
ਸ਼ੁਰੂਆਤ ਭਾਜੀ ਇੱਦਾਂ, ਆਪਾਂ ਦੋਵੇਂ ਬ੍ਰਦਰ ਪਹਿਲਾਂ ਦੁਬਈ ਸੀਗੇ।
ਓਕੇ।
8-8 ਸਾਲ ਅਸੀਂ ਦੁਬਈ ਲਗਾਏ ਆ, ਉੱਥੇ ਡਰਾਈਵਿੰਗ ਕਰਦੇ ਸੀਗੇ।
ਓਕੇ। ਅੱਛਾ।
ਤੇ ਉੱਥੋਂ ਫਿਰ ਭਾਜੀ ਜਿੱਦਾਂ ਕੰਮ ਕਰਕੇ 8-8 ਸਾਲ ਲਾ ਕੇ ਤੇ ਫਿਰ ਆਪਾਂ ਪਿੰਡ ਆ ਗਏ ਸੀ ਪੱਕੇ ਹੀ, ਜਿੱਦਾਂ ਵੀਜ਼ਾ ਕੈਂਸਲ ਕਰਵਾ ਕੇ ਆ ਗਿਆ ਸੀ ਆਪਾਂ।
ਹੂੰ। ਅੱਛਾ।
ਤੇ ਵੀਜ਼ਾ ਕੈਂਸਲ ਕਰਵਾ ਕੇ ਆ ਕੇ ਤੇ ਫਿਰ ਆਪਾਂ ਭਾਜੀ ਉੱਦਾਂ ਬੇਸਿਕਲੀ ਮਤਲਬ ਖੇਤੀਬਾੜੀ ਹੈਗੀ ਆ ਆਪਣੀ ਜਿੱਦਾਂ, ਤੇ ਖੇਤੀਬਾੜੀ ਕਰਦੇ ਸੀਗੇ।
ਅੱਛਾ।
ਤੇ ਫਿਰ ਉਹੀ ਸੋਚਿਆ ਵੀ ਚਲੋ ਉਹ ਤਾਂ ਫਾਦਰ ਸਾਹਿਬ ਵੀ ਕਰੀ ਜਾਂਦੇ ਆ ਹਨਾ, ਤੇ ਕਿਉਂ ਨਾ ਆਪਣਾ ਕੁਛ ਨਾਲ ਵੱਖਰਾ ਹੋਰ ਸੈਟਅਪ ਲਾਇਆ ਜਾਵੇ, ਕੁਛ ਨਾ ਕੁਛ ਕੀਤਾ ਜਾਵੇ।
ਹੂੰ।
ਤੇ ਫਿਰ ਉਹਨੇ ਚਿਰ ਨੂੰ ਭਾਜੀ ਹੁਣੀ ਵੀ ਆ ਗਏ ਸੀਗੇ ਬਾਹਰੋਂ, ਇਹ ਮੇਰੇ ਤੋਂ 6 ਮਹੀਨੇ ਬਾਅਦ ਚ ਆਏ ਆ।
ਓਕੇ। ਅੱਛਾ। ਅੱਛਾ।
ਤੇ ਫਿਰ ਭਾਜੀ ਹੁਣਾਂ ਨਾਲ ਸਲਾਹ ਕੀਤੀ, ਗੱਲਬਾਤ ਕੀਤੀ ਸਾਰੀ, ਫਿਰ ਘੁੰਮੇ ਫਿਰੇ, ਐਕਸਪਲੋਰ ਕੀਤਾ ਇੱਥੇ ਕਿੱਦਾਂ ਆ, ਕੀ ਆ, ਜੋ ਵੀ ਆ ਹਨਾ।
ਹੂੰ।
ਤੇ ਉਸ ਤੋਂ ਬਾਅਦ ਭਾਜੀ ਫਿਰ ਚਲੋ ਮਤਲਬ ਆਪਾਂ ਸ਼ੁਰੂਆਤ ਕੀਤੀ ਕਾਰਟ ਬਣਾਉਣ ਦੀ, ਤੇ ਕਾਰਟ ਬਣੀ।
ਅੱਛਾ।
ਫਿਰ ਭਾਜੀ ਆਪਾਂ ਅੱਜ ਤੋਂ ਤਕਰੀਬਨ 7.5 8 ਮਹੀਨੇ ਪਹਿਲਾਂ ਆਪਾਂ ਸ਼ੁਰੂਆਤ ਕੀਤੀ।
ਭਾਜੀ ਕਾਰਟ ਬਣਾਉਣ ਲਈ ਜਦੋਂ ਸ਼ੁਰੂਆਤ ਕੀਤੀ ਆ ਵੀ ਕੀ ਸੋਚ ਕੇ ਚੱਲੇ ਆ ਵੀ ਬਾਈ ਇੱਥੇ ਸ਼ੁਰੂ ਕੀ ਕਰਨਾ? ਕਿਉਂਕਿ ਕਲੀਅਰ ਜੀ ਗੱਲ ਹੁੰਦੀ ਆ, ਪਿੰਡਾਂ ਦੇ ਵਿੱਚ ਇੱਕ ਬੜੀ ਪ੍ਰਚਲਿਤ ਗੱਲ ਹੁੰਦੀ ਆ। ਤੁਸੀਂ ਬਾਈ ਕਿਹੜੇ ਪਿੰਡ ਤੋਂ ਆਉਂਦੇ ਹੋ ਤੁਸੀਂ?
ਮੈਂ ਬੇਸਿਕਲੀ ਸੁਲਤਾਨਪੁਰ ਲੋਧੀ ਦੇ ਲਾਗੇ ਪਿੰਡ ਆ ਡਡਵਿੰਡੀ ਮੇਰਾ, ਉੱਥੋਂ ਆ।
ਡਡਵਿੰਡੀ ਤੋਂ ਤੇ ਤਲਣਵਾਲ ਸਾਹਿਬ ਦੇ ਕੋਲੋਂ।
ਤੇ ਭਾਜੀ ਹੁਣੀ ਤੱਲਣ ਸਾਹਿਬ ਦੇ ਲਾਗੇ ਪਿੰਡ ਆ ਡੇਅਰੀ ਵਾਲਾ, ਹਾਂਜੀ ਉੱਥੋਂ ਆ।
ਕਿਉਂਕਿ ਆਪਣੇ ਅੱਜ ਵੀ ਪਿੰਡਾਂ ਦੇ ਵਿੱਚ ਇੱਕ ਛੋਟੀ ਸੋਚ ਅਜੇ ਵੀ ਕਿਤੇ ਨਾ ਕਿਤੇ ਹੁੰਦੀ ਆ ਵੀ ਯਾਰ ਤੁਸੀਂ ਬਾਹਰੋਂ ਆ ਕੇ ਇੱਥੇ ਕਿਹੜਾ ਕੰਮ ਕਰਨ ਲੱਗੇ ਹੋ। ਕਦੇ ਹੋਇਆ ਇੱਦਾਂ ਵੀ ਇੱਦਾਂ ਲੋਕ ਕਿਸੇ ਨੇ ਕਿਹਾ ਹੋਵੇ ਤੁਹਾਨੂੰ?
ਨਹੀਂ ਭਾਈ, ਚਲੋ ਅੱਜ ਤੱਕ ਤਾਂ ਵਾਹਿਗੁਰੂ ਦੀ ਕਿਰਪਾ, ਹਜੇ ਤੱਕ ਤਾਂ ਕਿਸੇ ਨੇ ਨਹੀਂ ਕਿਹਾ, ਮੂੰਹ ਤੇ ਤਾਂ ਕਿਸੇ ਨੇ ਨਹੀਂ ਕਿਹਾ। ਤੇ ਬਾਕੀ ਚਲੋ ਭਾਈ ਰੱਬ ਜਾਣਦਾ, ਉੱਪਰ ਵਾਲਾ ਜਾਣਦਾ ਕੀ ਆ।
ਬਿਲਕੁਲ। ਤੇ ਬਾਈ ਮੈਨਿਊ ਜਦੋਂ ਡਿਸਾਈਡ ਕੀਤਾ ਉਦੋਂ ਕਿਹੜਾ ਦਾ ਪਲਾਨ ਆਊਟ ਸੀਗਾ ਵੀ ਆਪਾਂ ਮੈਨਿਊ ਰੱਖਣਾ, ਦੇਸੀ ਖਾਣੇ ਰੱਖਣੇ ਆ, ਦੇਸੀ ਘਿਓ ਦੇ ਅੱਜ ਕੱਲ੍ਹ ਪਰੌਂਠੇ ਨਹੀਂ ਚੱਲਦੇ, ਤੇ ਤੁਸੀਂ ਤਾਂ ਭਾਜੀ ਇੱਥੇ ਇੱਕ ਨਵਾਂ ਹੀ ਕੰਮ ਕਰ ਦਿੱਤਾ ਵੀ ਮਤਲਬ ਇੱਕ ਆਪਣਾ ਪੇਂਡੂਆਂ ਦਾ ਦੇਸੀ ਪਰੌਂਠਾ, ਠੀਕ ਹੈ ਜੀ, ਉਹਨੂੰ ਤਾਂ ਤੁਸੀਂ ਮਾਡਲ ਟਾਊਨ 'ਚ ਪਹਿਲਾਂ ਪਾਉਣ ਲਾਤੀਆਂ।
ਤੇ ਠੀਕ ਆ। ਹਾਂਜੀ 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 ਹਾਂਜੀ।
ਕਿਆ ਬਾਤ ਹੈ ਭਾਜੀ, ਕਿੱਥੋਂ ਇਹ ਆਇਆ ਦਿਮਾਗ 'ਚ?
ਇੱਦਾਂ ਨਾ ਭਾਜੀ, ਫਾਸਟ ਫੂਡ ਦਾ ਤਕਰੀਬਨ ਬਹੁਤ ਹੈਗਾ ਇੱਥੇ ਮਾਡਲ ਟਾਊਨ ਵਿੱਚ।
ਜੀ ਜੀ ਜੀ।
ਤੇ ਆਪਾਂ ਭਾਜੀ ਸ਼ੁਰੂਆਤ ਇਸ ਕਰਕੇ ਕੀਤੀ ਕਿਉਂਕਿ ਬੇਸਿਕਲੀ ਜਿੱਦਾਂ ਤੁਹਾਨੂੰ ਦੱਸਿਆ ਨਾ, ਅਸੀਂ ਦੁਬਈ ਸੀਗੇ।
ਹੂੰ।
ਦੁਬਈ ਜਦੋਂ ਵੀਕਐਂਡ ਹੁੰਦਾ ਸੀਗਾ, ਉੱਥੇ ਆਪਣੇ ਵਾਸਤੇ ਜਾਂ ਆਪਣੇ ਯਾਰ ਦੋਸਤ ਜਿੱਦਾਂ ਆਏ ਨੇ ਉਹਨਾਂ ਵਾਸਤੇ ਆਪਾਂ ਪਰੌਂਠਿਆਂ ਦਾ ਬ੍ਰੇਕਫਾਸਟ ਕਰਦੇ ਹੁੰਦੇ ਸੀਗੇ।
ਹੂੰ। ਅੱਛਾ।
ਸੋ ਇਹ ਚੀਜ਼ ਸਾਨੂੰ ਬਣਾਉਣੀ ਆਉਂਦੀ ਸੀਗੀ, ਇਸੇ ਕਰਕੇ ਭਾਜੀ ਸ਼ੁਰੂਆਤ ਕੀਤੀ ਇਹ ਵੀ ਫਾਸਟ ਫੂਡ ਚਲੋ ਮਤਲਬ ਜਾਂ ਸਿੱਖਣਾ ਪੈਣਾ ਸੀ ਜਾਂ ਕੋਈ ਕਾਰੀਗਰ ਰੱਖਦੇ, ਇਹ ਚੀਜ਼ ਵਾਸਤੇ ਅਸੀਂ ਪਰਫੈਕਟ ਸੀਗੇ।
ਓਕੇ। ਹਾਂ। ਓਕੇ। ਭਾਜੀ ਮੈਨਿਊ 'ਚ ਕੀ ਕੀ ਹੈ ਤੁਹਾਡੇ?
ਮੈਨਿਊ 'ਚ ਭਾਜੀ ਪਰੌਂਠੇ ਆਪਣੇ ਕੋਲ 5-6 ਤਰ੍ਹਾਂ ਦੇ ਜਿਹੜੇ ਹੁੰਦੇ ਆ ਘਰੇ ਨਾਰਮਲ, ਆਲੂ ਹੋ ਗਿਆ, ਗੋਭੀ ਹੋ ਗਿਆ, ਮੂਲੀ ਹੋ ਗਿਆ, ਮਿਕਸ ਹੋ ਗਿਆ, ਪਨੀਰ ਹੋ ਗਿਆ ਤੇ ਸਿੰਪਲ ਪਰੌਂਠੀ ਵੀ ਆ ਭਾਜੀ।
ਓਕੇ ਜੀ, ਪਨੀਰ ਹੋ ਗਿਆ। ਓਕੇ,
ਤੇ ਉਸ ਤੋਂ ਬਾਅਦ ਆਪਣੇ ਕੋਲ ਚਾਹ ਹੁੰਦੀ ਆ, ਦੇਸੀ ਘੀ ਦੀ ਚੂਰੀ ਹੁੰਦੀ ਆ ਜੀ, ਮੇਨ ਜਿਹੜੀ ਆਪਣੀ ਹੌਟ ਸੈਲਿੰਗ ਆਈਟਮ ਹੈ ਇੱਥੇ।
ਅੱਛਾ ਜੀ, ਵਾਹ ਜੀ ਵਾਹ। ਅੱਛਾ, ਜਿਹੜੀ ਚੂਰੀ ਹੁੰਦੀ ਉਹ ਖੰਡ ਦਾ ਬਣਾਉਂਦੇ ਕਿ ਜਾਂ ਗੁੜ ਜਾਂ ਸ਼ੱਕਰ ਕਹਿ ਦੇਣੀ?
ਇਹ ਨਹੀਂ, ਸ਼ੱਕਰ ਨਾਲ ਬਣਾਉਂਦੇ ਭਾਜੀ ਆਪਾਂ, ਸ਼ੱਕਰ ਨਾਲ।
ਸ਼ੱਕਰ ਦਾ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਬਿਲਕੁਲ।
ਓਕੇ ਜੀ, ਹੋਰ ਭਾਜੀ?
ਤੇ ਬਾਕੀ ਭਾਜੀ ਅੱਜ ਕੱਲ੍ਹ ਜਿੱਦਾਂ ਹੁਣ ਪਹਿਲੋਂ ਸਰਦੀਆਂ ਸੀਗੀਆਂ, ਸਾਗ ਮੱਕੀ ਦੀ ਰੋਟੀ ਆਪਣਾ ਫੇਮਸ ਸੀਗਾ ਮਾਡਲ ਟਾਊਨ ਵਿੱਚ ਤੇ ਬਹੁਤ ਲੋਕਾਂ ਨੇ ਪਿਆਰ ਦਿੱਤਾ ਮਾਡਲ ਟਾਊਨ ਵਾਲਿਆਂ ਨੇ।
ਜੀ ਜੀ ਜੀ, ਅਸੀਂ ਮਿਸ ਕਰ ਗਏ ਉਹਨੂੰ
ਹਾਂਜੀ ਹਾਂਜੀ। ਤੇ ਹੁਣ ਭਾਜੀ ਉਹ ਤਾਂ ਚਲੋ ਸੀਜ਼ਨ ਆਊਟ ਹੋ ਗਿਆ ਆ, ਤੇ ਹੁਣ ਭਾਜੀ ਗਰਮੀਆਂ ਵਿੱਚ ਆਪਣੇ ਕੋਲ ਮਿੱਠੀ ਲੱਸੀ ਹੁੰਦੀ ਹੈ ਭਾਜੀ ਘਰ ਵਾਲੀ।
ਜੀ। ਅੱਛਾ, ਮਿੱਠੀ ਲੱਸੀ ਬਣਾਉਂਦੇ ਹੋ, ਕਿਆ ਬਾਤ ਹੈ ਭਾਜੀ।
ਹਾਂਜੀ ਹਾਂਜੀ, ਉਹ ਸ਼ੁਰੂਆਤ ਸੀ। ਨਾਲ ਦਾਲ ਹੁੰਦੀ ਹੈ ਭਾਜੀ ਆਪਣੇ ਕੋਲ, ਲੰਗਰ ਵਾਲੀ ਜਿਹੜੀ ਦਾਲ ਹੁੰਦੀ ਹੈ ਨਾ ਮਿਕਸ, ਉਹ ਦਾਲ ਹੁੰਦੀ ਹੈ ਆਪਣੇ ਕੋਲ, ਉਹਦੇ ਨਾਲ ਪਰੌਂਠੇ ਜਿੱਦਾਂ ਮਤਲਬ ਕਾਫੀ ਵਧੀਆ ਚੱਲਦੇ ਆ ਤੇ ਨਾਲ ਲੱਸੀ ਹੁੰਦੀ ਹੈ।
ਓਕੇ, ਅੱਛਾ ਜੀ, ਓਕੇ। ਤੇ ਬਾਈ ਪਹਿਲੀ ਸੇਲ ਕਿੰਨੀ ਕੀਤੀ ਸੀ ਜਦੋਂ ਪਹਿਲੇ ਦਿਨ ਤੁਸੀਂ ਲਾਇਆ ਸੀ?
ਸੇਲ ਵਧੀਆ ਭਾਜੀ, ਕਿਰਪਾ ਸੀ ਵਾਹਿਗੁਰੂ ਦੀ। ਚਲੋ ਮਤਲਬ ਜਿੰਨੀ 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 ਸੋਚੀ ਸੀਗੀ ਉਸ ਤੋਂ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਸੀ, ਵਧੀਆ ਹੀ ਸੀਗੀ ਜਿੰਨੀ ਸੋਚੀ ਸੀ ਉਸ ਤੋਂ।
ਨਹੀਂ, ਫਿਰ ਵੀ ਕਿੰਨੀ ਸੀਗੀ? ਹੂੰ, ਓਕੇ। ਅੱਛਾ, ਸਭ ਤੋਂ ਜ਼ਿਆਦਾ ਘਰ ਦੇ ਵਿੱਚ ਖੁਸ਼ੀ ਉਦੋਂ ਕਿਹਨੂੰ ਹੋਈ ਸੀ ਜਦੋਂ ਤੁਸੀਂ ਦੱਸਿਆ ਵੀ ਅੱਜ ਅਸੀਂ ਇੰਨੀ ਸੇਲ ਕਰਕੇ ਆਏ ਹਾਂ ਪਹਿਲਾਂ?
ਸਾਰਿਆਂ ਨੂੰ ਖੁਸ਼ੀ ਹੁੰਦੀ ਹੈ ਜੀ। ਦੇਖੋ ਘਰੇ ਹੁਣ ਘਰਦਿਆਂ ਦੀ ਵੀ ਮਿਹਨਤ ਬਹੁਤ ਹੈ ਇਸ ਪਿੱਛੇ, ਸਾਡੀ ਵੀ ਮਿਹਨਤ ਹੈ, ਘਰਦਿਆਂ ਦੀ ਵੀ ਮਿਹਨਤ ਬਹੁਤ ਹੈ, ਘਰਦਿਆਂ ਤੋਂ ਬਿਨਾਂ ਵੀ ਅਸੀਂ ਕੁਝ ਨਹੀਂ ਹੈਗੇ।
ਜੀ ਬਿਲਕੁਲ,
ਤੇ ਜਦੋਂ ਚਲੋ ਹੁਣ ਘਰੇ ਜਾ ਕੇ ਦੱਸਿਆ ਇੰਨੀ ਸੇਲ ਹੋਈ ਜਾਂ ਕਿੱਦਾਂ ਵੀ, ਤੋਂ ਮਤਲਬ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਸੀ, ਵਧੀਆ ਸੀ।
ਸਾਰਿਆਂ ਨੂੰ ਬੜੀ ਖੁਸ਼ੀ ਹੋਈ, ਕਿਆ ਬਾਤ ਹੈ।
ਹਾਂਜੀ ਹਾਂਜੀ ਬਿਲਕੁਲ।
ਤੇ ਭਾਜੀ ਹੁਣ ਆਪਾਂ ਬੜਾ ਟਾਈਮ ਨਹੀਂ ਕਰਨਾ। ਅੱਛਾ ਸੱਚ ਇੱਕ ਗੱਲ ਹੋਰ ਮੈਨੂੰ ਦੱਸ ਦਿਓ, ਬਾਈ ਹੁਣਾਂ ਕੋਲ ਵੀ ਆਪਾਂ ਬਾਅਦ ਚ ਗੱਲ ਕਰਦੇ ਹਾਂ।
ਹਾਂਜੀ
ਅੱਛਾ, ਟਾਈਮਿੰਗ ਕੀ ਆ ਤੁਹਾਡੀ ਤੇ ਛੁੱਟੀ ਕਿਹੜੇ ਦਿਨ ਕਰਦੇ ਹੋ?
ਹਾਂਜੀ। ਭਾਜੀ ਦੇਖੋ ਟਾਈਮਿੰਗ ਦੀ ਗੱਲ ਕਰੀਏ, ਟਾਈਮਿੰਗ ਆਪਾਂ ਸ਼ਾਮ ਨੂੰ 6 ਵਜੇ ਓਪਨ ਕਰ ਦਿੰਦੇ ਆ, ਰਾਤ ਨੂੰ 12, 12:15, ਹੱਦ ਨੂੰ ਜਿੱਦਾਂ ਕੋਈ ਕਸਟਮਰ ਖੜ੍ਹਾ ਹੁੰਦਾ 12:30 ਵੀ ਹੋ ਜਾਂਦੇ ਆ, 12, 12:30 ਤੱਕ ਨਾਰਮਲੀ ਹੁੰਦਾ ਆਪਣਾ।
ਓਕੇ ਜੀ, 12:30 ਵਜੇ ਤੱਕ। ਓਕੇ,
ਤੇ ਬਾਕੀ ਗੱਲ ਕਰੀਏ ਛੁੱਟੀ ਦੀ, ਛੁੱਟੀ ਆਪਣੀ ਪਰਮਾਨੈਂਟ ਕੋਈ ਛੁੱਟੀ ਨਹੀਂ ਹੈਗੀ।
ਕੋਈ ਛੁੱਟੀ ਨਹੀਂ।
ਹਾਂ, ਕੋਈ ਮਤਲਬ ਦਿਨ ਦਿਹਾੜ ਆ, ਕੋਈ ਦੀਵਾਲੀ ਸੀ, ਦੁਸਹਿਰਾ ਸੀ, ਉਹ ਚਲੋ ਆਪਾਂ ਛੁੱਟੀ ਕਰੀਦੀ ਆ।
ਓਕੇ,
ਉਹ ਆਪਣਾ ਇੰਸਟਾ ਤੇ ਪੇਜ ਹੈਗਾ, ਆਪਾਂ ਸਟੋਰੀ ਪਾ ਦਈਦੀ ਆ, ਸਾਰੇ ਆਪਣੇ ਜਿਹੜੇ ਕਸਟਮਰ ਹੈਗੇ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਭਾਜੀ।
ਜੁੜੇ ਹੋਏ ਨੇ ਉਹ ਵੀ ਅੱਜ ਛੁੱਟੀ ਆ, ਵੀ ਅੱਜ ਰਹਿਣ ਦੀ ਹੈ ਜਾਣ ਦੀ।
ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਬਹੁਤ ਪਿਆਰ ਦਿੰਦੇ ਜਲੰਧਰ ਵਾਲੇ ਭਾਜੀ।
ਕਿਆ ਬਾਤ ਹੈ, ਵਾਹ ਜੀ ਵਾਹ। ਤੇ ਬਾਈ ਸਾਨੂੰ ਕੀ ਖਿਲਾਉਂਗੇ ਅੱਜ ਤੁਸੀਂ?
ਤੁਸੀਂ ਹੁਕਮ ਕਰੋ, ਆਪਾਂ ਤੁਹਾਨੂੰ ਪਰੌਠਾ ਵੀ ਖਵਾਵਾਂਗੇ, ਦੇਸੀ ਘੀ ਦੀ ਚੂਰੀ ਵੀ ਆਪਣੀ ਖਵਾਵਾਂਗੇ।
ਬਿਲਕੁਲ ਭਾਜੀ, ਚੂਰੀ ਮੈਨੂੰ ਪਹਿਲਾਂ, ਬਾਕੀ ਤਾਂ ਚਲੋ ਪਰੌਂਠਾ ਤਾਂ ਤੁਸੀਂ ਵੀ ਖਵਾਉਣਾ ਹੀ ਖਵਾਉਣਾ।
ਹਾਂਜੀ ਹਾਂਜੀ,
ਮੇਰੇ ਲਈ ਚੂਰੀ ਫੇਵਰੇਟ ਆ, ਮੈਨੂੰ ਚੂਰੀ ਜ਼ਰੂਰ ਮੈਨੂੰ ਬਣਾ ਕੇ ਦਿਓ।
ਠੀਕ ਹੈ ਭਾਜੀ, ਜ਼ਰੂਰ ਜ਼ਰੂਰ।
ਤੇ ਭਾਜੀ ਫਿਰ ਕੰਮ ਕਿਵੇਂ ਕਿਵੇਂ ਵੰਡੇ ਵੀ ਦੱਸ ਦਿਓ ਥੋੜਾ ਜਿਹਾ ਹੁਣ ਮੈਨੂੰ ਫਿਰ।
ਕੰਮ ਭਾਜੀ ਇੱਦਾਂ ਵੀ ਵੰਡਿਆ ਨਹੀਂ ਆਪਾਂ ਕਹਿ ਸਕਦੇ ਕੁਛ ਵੀ, ਵੀ ਇੱਦਾਂ ਉੱਧਰ ਵੇਲਣ ਵਾਲਾ ਕੰਮ ਹੋ ਗਿਆ ਜਾਂ ਫਿਲਿੰਗ ਕਰਨ ਵਾਲਾ ਕੰਮ ਉਹ ਮੈਂ ਕਰੀ ਜਾਂਦਾ ਰਹਿੰਦਾ, ਕਿਸੇ ਵੇਲੇ ਮੈਂ ਉੱਧਰ ਬਿਜ਼ੀ ਹੋਵਾਂ ਭਾਜੀ ਵੀ ਕਰ ਦਿੰਦੇ ਆ, ਇੱਧਰ ਸੇਕਣ ਵਾਲੇ ਦੇ ਕੰਮ 'ਤੇ ਜ਼ਿਆਦਾਤਰ ਭਾਜੀ ਹੁੰਦੇ ਆ।
ਹਾਂ, ਅੱਛਾ, ਮਤਲਬ ਦੋਨੇ ਪਰਫੈਕਟ ਹੋ।
ਹਾਂ ਪਰਫੈਕਟ ਹੈ ਭਾਜੀ ਦੋਨੇ, ਮਤਲਬ ਇੱਕ ਕੰਮ ਕਰੀ ਜਾਈਦਾ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਮੈਂ ਹੀ ਉੱਧਰ ਕਰਨਾ ਜਾਂ ਭਾਜੀ ਨੇ ਇੱਧਰ ਕਰਨਾ ਆ, ਸਾਰਾ ਕੁਝ ਚੱਲੀ ਜਾਂਦਾ, ਰਲ ਮਿਲ ਕੇ ਚੱਲੀ ਜਾਂਦਾ ਬਸ।
ਅੱਛਾ ਜੀ, ਕਿਆ ਬਾਤ ਹੈ ਭਾਜੀ।
ਹਾਂਜੀ ਹਾਂਜੀ ਭਾਜੀ।
ਤੇ ਚਲੋ ਭਾਜੀ ਮੈਨੂੰ ਆਪਣਾ ਬੈਕ ਕਾਊਂਟਰ ਵੀ ਦਿਖਾਓ ਜਿੱਥੇ ਤੁਸੀਂ ਸਾਰਾ ਫਿਲਿੰਗ ਕਰਕੇ ਰੱਖਿਆ ਹੋਇਆ ਸਮਾਨ ਆਪਣਾ।
ਹਾਂਜੀ ਹਾਂਜੀ ਹਾਂਜੀ, ਆ ਜਾਓ।
ਤੇ ਬਾਕੀ ਹੁਣ ਬਾਈ ਹੁਣਾਂ ਕੋਲ ਬਾਅਦ ਚ ਫਿਰ ਗੱਲਬਾਤ ਕਰੀਏ ਭਾਜੀ।
ਹਾਂਜੀ ਆ ਜਾਓ ਭਾਜੀ, ਇੱਧਰ ਆ ਜਾਓ।
ਤੇ ਆਹ ਬਾਈ ਹੁਣਾਂ ਦਾ ਸੈਟਅਪ ਆ ਜੀ, ਇੱਥੇ ਆਹ ਤਵੀ ਲਾਈ ਹੋਈ ਬਾਈ ਹੁਣਾਂ ਨੇ ਵੱਡੀ। ਭਾਈ ਇਹ ਤਵੀ ਸਪੈਸ਼ਲ ਬਣਵਾਈ ਹੋਈ ਹੈ?
ਹਾਂਜੀ ਹਾਂਜੀ, ਇਹ ਭਾਜੀ ਸਪੈਸ਼ਲ ਬਣਿਆ ਹੋਇਆ ਤਵਾ ਭਾਜੀ, ਇਹ ਮੋਟਾ ਆ ਜਿੱਦਾਂ ਬਹੁਤ ਆ, ਦੇਖੋ ਇੱਥੋਂ ਤੁਸੀਂ, ਬਹੁਤ ਮੋਟਾ ਆ
ਹਾਂਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਪਰੌਠਾ ਇਹ ਤੇ ਸੜਦਾ ਨਹੀਂ ਹੈਗਾ। ਜਿੱਦਾਂ ਇੱਕ ਟਾਈਮ ਤੇ ਭਾਜੀ 6 ਪਰੌਠੇ ਤਾਂ ਆਰਾਮ ਨਾਲ ਲੱਗ ਜਾਂਦੇ ਆ, 6 ਪਰੌਠੇ ਲੱਗ ਜਾਂਦੇ ਆ ਇੱਥੇ।
ਕਿੰਨੇ ਪਰਾਂਠੇ ਇੱਕ ਟਾਈਮ 'ਚ ਲੱਗ ਜਾਂਦੇ ਇੱਥੇ? 6 ਪਰਾਂਠੇ, ਵਾਹ ਕਿਆ ਬਾਤ ਹੈ ਭਾਜੀ।
ਹਾਂਜੀ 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 ਹਾਂਜੀ, ਆ ਜਾਓ ਭਾਜੀ, ਆ ਜਾਓ।
ਤੇ ਚਲੋ ਭਾਜੀ ਮੈਨੂੰ ਦਿਖਾਓ ਤੁਹਾਡਾ ਬਾਕੀ ਸਿਸਟਮ।
ਆਹ ਭਾਜੀ ਆਪਣਾ ਆਟਾ ਹੈਗਾ, ਆਪਣੀ ਫਿਲਿੰਗ ਆ, ਆਹ ਆਲੂ ਦੀ ਫਿਲਿੰਗ ਆ ਭਾਜੀ ਆਪਣੀ, ਇਹ ਆਲੂ ਦੀ ਫਿਲਿੰਗ ਕਰਕੇ ਰੱਖੀ ਹੋਈ ਆ।
ਅੱਛਾ ਜੀ,
ਨਾਲ ਆ ਗੋਭੀ ਦੀ ਫਿਲਿੰਗ ਆ ਭਾਜੀ।
ਕੀ ਬਾਤ ਹੈ। ਅੱਛਾ, ਗੋਭੀ ਵਾਲੀ, ਵਾਹ ਜੀ ਵਾਹ।
ਹਾਂਜੀ, ਇਹ ਗੋਭੀ ਆ ਭਾਜੀ, ਤੇ ਗੋਭੀ ਦੇ ਨਾਲ ਭਾਜੀ ਆ ਆਪਣਾ ਮੂਲੀ ਦਾ ਮਟੀਰੀਅਲ ਹੈਗਾ।
ਅੱਛਾ, ਮੂਲੀ ਦਾ।
ਹਾਂਜੀ, ਮੂਲੀ ਦਾ।
ਅੱਛਾ, ਹੁਣ ਮੈਨੂੰ ਕਿਹੜਾ ਖਵਾਉਣਾ ਬਣਾਉਣਾ ਤੁਸੀਂ
ਭਾਜੀ ਤੁਸੀਂ ਹੁਕਮ ਕਰੋ ਕਿਹੜਾ ਖਾਣਾ, ਉਹੀ ਬਣਾ ਦਿਆਂਗੇ ਤੁਹਾਨੂੰ।
ਭਾਜੀ? ਮੈਨੂੰ ਮੈਂ ਜਿਹੜਾ ਵੀ ਮੈਨੂੰ ਖਵਾਓਗੇ ਸਪਾਈਸੀ ਖਵਾਇਓ, ਠੀਕ ਹੈ ਭਾਜੀ?
ਕੋਈ ਗੱਲ ਨਹੀਂ ਭਾਜੀ, ਸਪਾਈਸੀ ਖਵਾ ਤੁਹਾਨੂੰ, ਆਲੂ ਪਿਆਜ਼ ਦਾ ਸਪਾਈਸੀ ਖਵਾ ਦਿੰਦੇ ਭਾਜੀ।
ਚਲੋ ਡਨ ਭਾਜੀ।
ਹਾਂਜੀ, ਆਪਣਾ ਹੌਟ ਸੈਲਿੰਗ ਆਈਟਮ ਹੈਗੀ ਇਹ।
ਅੱਛਾ, ਕੀ ਬਾਤ ਹੈ। ਤੇ ਭਾਜੀ ਪ੍ਰਾਈਸ ਕੀ ਹੈਗੇ ਪਰੌਂਠੇ ਦੇ ਤੁਹਾਡੇ?
ਹਾਂਜੀ, ਆਲੂ ਪਿਆਜ਼। ਪ੍ਰਾਈਸ ਭਾਜੀ ਆਪਣਾ 40 ਕੁ ਰੁਪਏ ਤੋਂ ਸਟਾਰਟ ਹੋ ਜਾਂਦਾ ਹੈ ਨਾਰਮਲ ਪਰੌਂਠੇ ਦਾ, ਤੇ 40 ਤੋਂ ਲੈ ਕੇ ਤੇ 100 ਰੁਪਏ ਤੱਕ ਆਪਣਾ ਭਾਜੀ ਜਾਂਦਾ ਹੈ।
ਨਾਰਮਲ ਪਰੌਂਠਾ ਜਿਹੜਾ ਤੁਸੀਂ ਮੈਨੂੰ ਖਵਾਉਣ ਜਾ ਰਹੇ ਹੋ ਉਹਦਾ ਕੀ ਰੇਟ ਆ?
ਇਹਦਾ 80 ਰੁਪਏ ਰੇਟ ਆ ਭਾਜੀ।
80 ਰੁਪਏ। ਨਾਲ ਕੀ ਮਿਲਣਾ ਇਹਦੇ?
ਨਾਲ ਇਹਦੇ ਭਾਜੀ ਅਮੂਲ ਦਾ ਬਟਰ ਮਿਲੂਗਾ, ਨਾਲ ਅਚਾਰ ਮਿਲੂਗਾ, ਔਰ ਨਾਲ ਆਪਣੀ ਘਰ ਦੀ ਕੂੰਡੇ ਵਾਲੀ ਪੁਦੀਨੇ ਵਾਲੀ ਚਟਣੀ ਮਿਲੂਗੀ, ਕੁੱਟੀ ਹੋਈ ਜਿਹੜੀ ਹੁੰਦੀ ਆ, ਮਤਲਬ ਕੋਈ ਮਿਕਸਰ ਵਾਲੀ ਨਹੀਂ ਗੀ, ਉਹ ਕੁੱਟੀ ਹੋਈ, ਉਹ ਤੁਸੀਂ ਖਾਓਗੇ ਤਾਂ ਤੁਹਾਨੂੰ ਆਪੇ ਮਤਲਬ ਪਤਾ ਲੱਗ ਜਾਊਗਾ, ਫੀਲ ਹੋ ਜਾਊਗਾ ਭਾਜੀ।
ਓਕੇ ਓਕੇ, ਵਾਹ ਜੀ ਵਾਹ। ਅੱਛਾ ਅੱਛਾ, ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਤੇ ਦਹੀਂ ਵਾਸਤੇ ਐਕਸਟਰਾ ਪੈਸੇ ਪੇ ਕਰਨੇ ਪੈਂਦੇ ਨੇ?
ਹਾਂਜੀ, ਦਹੀਂ ਐਕਸਟਰਾ ਹੁੰਦਾ ਭਾਜੀ।
ਓਕੇ, ਕੋਈ ਵੀ ਚੀਜ਼, ਦਹੀਂ ਲੈਣਾ, ਚਾਹ ਲੈਣੀ ਆ, ਦਾਲ ਲੈਣੀ ਆ, ਉਹਦੇ ਐਕਸਟਰਾ ਪੈਸੇ।
ਹਾਂਜੀ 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 ਹਾਂਜੀ, ਉਹ ਐਕਸਟਰਾ ਪੈਸੇ ਭਾਜੀ ਫਿਰ।
ਅੱਛਾ, ਦਾਲ ਦੇ ਕਿੰਨੇ ਪੈਸੇ ਜੇ ਦਾਲ ਲੈਣੀ ਹੋਵੇ ਤਾਂ?
ਦਾਲ ਦਾ ਭਾਜੀ ਪਲੇਟ ਸਿਸਟਮ ਆ, ਜਿੱਦਾਂ 70 ਰੁਪਏ ਦੀ ਫੁੱਲ ਪਲੇਟ ਦਿੰਨੇ ਆ ਆਪਾਂ।
70 ਰੁਪਏ ਦੀ ਫੁੱਲ ਪਲੇਟ ਆ।
ਹਾਂਜੀ ਹਾਂਜੀ, ਤੇ ਉਹਦੇ ਵਿੱਚ ਵੀ ਭਾਜੀ ਆਪਣਾ ਵਾਈਟ ਬਟਰ ਹੁੰਦਾ ਹੈ, ਘਰ ਵਾਲਾ ਮੱਖਣੀ ਜਿਹਨੂੰ ਆਪਾਂ ਕਹਿ ਦਿੰਨੇ ਆ, ਉਹ ਦਾਲ ਵਿੱਚ ਪਾ ਕੇ ਦੇ ਦਈਏ ਭਾਜੀ।
ਓਕੇ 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 ਓਕੇ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਔਰ ਦੂਜੀ ਗੱਲ, ਪਰੌਠਾ ਭਾਜੀ ਆਪਾਂ ਬਣਾਈਦਾ ਦੋ ਰੋਟੀਆਂ ਵਿੱਚ, ਜਿੱਦਾਂ ਘਰੇ ਬਣਦਾ,
ਚਲੋ ਜੀ, ਓਕੇ। ਮਤਲਬ ਸਿੰਗਲ ਪਰੌਂਠਾ, ਸਿੰਗਲ ਪੇੜੇ 'ਚ ਨਹੀਂ ਬਣਦਾ,
ਸਿੰਗਲ ਪੇੜੇ 'ਚ ਨਹੀਂ ਬਣਦਾ, ਜਿੱਦਾਂ ਦੋ ਰੋਟੀਆਂ 'ਚ ਬਣਦਾ ਆ ਮਤਲਬ।
ਮਤਲਬ ਬੇਬੇ ਵਾਲੀ ਯਾਦ ਆ ਜਾਂਦੀ, ਬੇਬੇ ਵਾਲਾ ਨਾ ਪਰੌਂਠਾ, ਕਿਉਂਕਿ ਸਾਡੇ ਆਪਣੇ ਲਗਭਗ ਜੇ ਕਹੀਏ ਦੁਆਬੇ ਦੇ ਵਿੱਚ ਉਹ ਡਬਲ ਪਰੌਂਠਾ ਹੀ ਬਣਦਾ ਘਰਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਡਬਲ ਪਰੌਠਾ ਹੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਸਹੀ ਗੱਲ ਹੈ ਤੁਹਾਡੀ।
ਵਾਹ ਜੀ ਵਾਹ,
ਆ ਭਾਜੀ ਆਲੂ ਆ ਗਿਆ ਆਪਣਾ ਵਿੱਚ।
ਕੀ ਬਾਤ ਹੈ ਜੀ।
ਉਸ ਤੋਂ ਬਾਅਦ ਭਾਜੀ ਆਪਾਂ ਕਰਾਂਗੇ ਪਿਆਜ਼ ਐਡ ਇਹਦੇ ਵਿੱਚ।
ਅੱਛਾ
ਹਾਂਜੀ, ਪਿਆਜ਼ ਭਾਜੀ ਆਪਾਂ ਵੱਖਰੇ ਰੱਖੇ ਹੋਏ ਆ, ਕਿਉਂਕਿ ਕੋਈ ਪਿਆਜ਼ ਪਵਾਉਂਦਾ, ਹਾਂਜੀ, ਕੋਈ ਪਿਆਜ਼ ਪਵਾਉਂਦਾ ਭਾਜੀ, ਕੋਈ ਨਹੀਂ ਪਵਾਉਂਦਾ, ਫਿਰ ਉਸ ਹਿਸਾਬ ਨਾਲ ਕਸਟਮਰ ਨੂੰ ਆਪਾਂ ਪੁੱਛ ਲਈਦਾ ਭਾਜੀ।
ਅੱਛਾ, ਮਿਕਸ ਨਹੀਂ ਕਰਦੇ। ਓਕੇ, ਕੀ ਬਾਤ।
ਬਾਕੀ ਆ ਆਪਣੀ ਗ੍ਰੀਨ ਚਿੱਲੀ ਆ ਭਾਜੀ, ਜਿੱਦਾਂ ਹੁਣ ਤੁਸੀਂ ਕਿਹਾ ਸਪਾਈਸੀ, ਇਹਦੇ ਵਾਸਤੇ ਆਪਾਂ ਭਾਜੀ ਸਪਾਈਸੀ ਵਾਸਤੇ ਇਹ ਐਡ ਕਰ ਦਾਂਗੇ।
ਹਾਂ, ਮੈਂ ਸਪਾਈਸੀ ਖਾਣਾ।
ਉੱਦਾਂ ਮਟੀਰੀਅਲ ਆਪਾਂ ਨੂੰ ਨਾਰਮਲ ਜਿਹਾ ਰੱਖਣਾ ਪੈਂਦਾ ਭਾਜੀ ਸਾਰਿਆਂ ਵਾਸਤੇ, ਕਿਉਂਕਿ ਜਿੱਦਾਂ ਬੱਚੇ ਵੀ ਆਉਂਦੇ ਆ, ਬਜ਼ੁਰਗ ਵੀ ਆਉਂਦੇ ਆ, ਫਿਰ ਉਸ ਹਿਸਾਬ ਨਾਲ ਭਾਜੀ।
ਅੱਛਾ, ਸਾਰਿਆਂ ਵਾਸਤੇ, ਬਿਲਕੁਲ। ਨਾਲੇ ਸਭ ਤੋਂ ਵੱਡੀ ਗੱਲ ਆ ਵੀ ਜਿਹੜਾ ਪਰੌਂਠਾ ਸਵੇਰ ਵਾਲਾ ਪਰੌਂਠਾ ਰਾਤ ਨੂੰ ਖਾਣਾ, ਉਹ ਕਿਤੇ ਨਾ ਕਿਤੇ ਡਾਈਜੈਸਟ ਕਰਨ ਵਾਸਤੇ ਵੀ ਥੋੜਾ ਜਿਹਾ ਮੈਦਾ ਮਜ਼ਬੂਤ ਚਾਹੀਦਾ।
ਹਾਂਜੀ ਹਾਂਜੀ, ਬਾਕੀ ਠੀਕ ਆ ਭਾਈ, ਚਲੋ ਮਤਲਬ ਇਦਾਂ ਆ ਵੀ ਸਾਰਾ ਕੁਝ ਵਧੀਆ।
ਮਤਲਬ ਇੱਕ ਚੀਜ਼ ਇਸ ਕਰਕੇ ਵੀ ਦੇਸੀ ਘਿਓ ਦੇ ਕਰਕੇ ਇਹ ਸਾਈਡ ਇਫੈਕਟ ਨਹੀਂ ਕਰਦਾ ਕੋਈ ਵੀ, ਹਨਾ?
ਹਾਂਜੀ, ਦੇਸੀ ਘਿਓ ਆ ਭਾਜੀ। ਦੂਜੀ ਗੱਲ ਇਹ ਆ ਭਾਜੀ, ਪਿਓਰ ਆਟਾ ਹੁੰਦਾ ਆਪਣੇ ਕੋਲ, ਆਟੇ ਵਿੱਚ ਕੋਈ ਮਿਲਾਵਟ, ਕੋਈ ਮੈਦਾ ਵਗੈਰਾ ਕੁਝ ਨਹੀਂ ਹੈਗਾ।
ਹੂੰ।
ਜੋ ਆਪਣਾ ਮਤਲਬ ਘਰ ਦਾ, ਘਰੇ ਆਪਣੇ ਕਣਕ ਆ, ਜ਼ਿਮੀਂਦਾਰ ਫੈਮਿਲੀ ਤੋਂ ਆਪਾਂ ਹੈਗੇ ਆ, ਤੇ ਘਰ ਦਾ ਹੀ ਆਟਾ ਪਿਆ ਕੇ ਉਹੀ ਭਾਜੀ ਆਪਣਾ ਸਾਰਾ ਕੁਝ ਹੈਗਾ ਆ।
ਅੱਛਾ, ਵਾਹ ਜੀ ਵਾਹ। ਜੀ ਜੀ ਜੀ, ਕੀ ਬਾਤ ਹੈ ਭਾਜੀ,
ਤੇ ਦੂਜੀ ਗੱਲ, ਥੋੜਾ ਬਹੁਤਾ ਚਲੋ ਘਰੋਂ ਆਪਾਂ ਤਿਆਰ ਕਰਕੇ ਲਿਆਈਦਾ, ਬਾਕੀ ਇੱਥੇ ਕਸਟਮਰ ਹੁੰਦੇ ਆ, ਕਸਟਮਰ ਦੇ ਸਾਹਮਣੇ ਆਪਾਂ ਆਟਾ ਗੁੰਨੀਦਾ ਆ, ਕਸਟਮਰ ਦੇ ਸਾਹਮਣੇ ਮਟੀਰੀਅਲ ਤਿਆਰ ਕਰੀਦਾ, ਕਿਉਂਕਿ ਆਪਾਂ ਨੂੰ ਕੋਈ ਲੋਕੋਲੇ ਵਾਲਾ ਕੰਮ ਨਹੀਂ ਹੈਗਾ, ਚੋਰੀ ਵਾਲਾ ਕੰਮ ਹੀ ਨਹੀਂ ਕੋਈ ਹੈਗਾ ਆਪਣਾ, ਹਨਾ।
ਵਾਹ ਜੀ ਵਾਹ। ਹਾਂ, ਓਲੇ ਵਾਲਾ ਕੰਮ ਨਹੀਂ, ਬਿਲਕੁਲ ਬਿਲਕੁਲ।
ਇਸ ਕਰਕੇ ਭਾਜੀ ਫਿਰ
ਤੇ ਜਿਹੜੀ ਚੂਰੀ ਬਣਾਉਂਦੇ ਭਾਜੀ, ਉਹ ਕਿੰਨੇ ਰੋਟੀਆਂ ਦੀ ਬਣਦੀ ਆ?
ਚੂਰੀ ਭਾਜੀ ਇੱਕ ਪਲੇਟ ਦੋ ਰੋਟੀਆਂ ਦੀ ਬਣਦੀ ਭਾਜੀ, ਦੋ ਰੋਟੀਆਂ ਦੀ ਚੂਰੀ ਬਣਦੀ ਇੱਕ ਪਲੇਟ ਭਾਜੀ।
ਇੱਕ ਪਲੇਟ ਦੋ ਰੋਟੀਆਂ ਦੀ। ਉੱਤੇ ਚੂਰੀ ਦਾ ਕੀ ਰੇਟ ਆ ਭਾਜੀ?
ਚੂਰੀ ਦਾ ਭਾਜੀ 70 ਰੁਪਏ, 70 ਰੁਪਏ ਰੇਟ ਆ।
70 ਰੁਪਏ ਰੇਟ ਹੈ ਉਹਦਾ।
ਹਾਂਜੀ, ਦੋ ਰੋਟੀਆਂ ਦੀ ਚੂਰੀ ਦਾ।
ਤੇ ਰੇਟ ਤਾਂ ਤੁਹਾਡੇ ਬਹੁਤ ਵਾਜਬ ਆ ਭਾਜੀ, ਤੇ ਤੁਹਾਡੇ ਪਰੌਂਠੇ ਦਾ ਵੀ ਕਾਫੀ ਸਾਈਜ਼ ਵਧੀਆ ਹੈ।
ਹਾਂਜੀ ਹਾਂਜੀ, ਬਿਲਕੁਲ ਭਾਜੀ। ਹਾਂਜੀ ਹਾਂਜੀ, ਪਰੌਠਾ ਭਾਜੀ ਬਣ ਕੇ ਆਪਣਾ ਤਿਆਰ ਆ, ਤੇ ਹੁਣ ਆਪਾਂ ਤਵੇ ਤੇ ਪਾਵਾਂਗੇ ਭਾਜੀ।
ਚਲੋ ਤੇ ਚਲੋ ਜੀ, ਆਪਾਂ ਤਵੇ ਵਾਲੇ ਪਾਸੇ ਚੱਲੀਏ ਤੇ ਨਾਲ ਹੀ ਆਪਾਂ ਬਾਈ ਹੁਣਾਂ ਕੋਲ ਮੈਕ ਦਈਏ ਬਾਈ।
ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ।
ਚਲੋ ਜੀ, ਲਓ ਜੀ, ਆ ਗਿਆ ਆਪਣਾ ਪਰੌਂਠਾ ਤਵੇ ਤੇ।
ਤੇ ਹੁਣ ਗੱਲ ਕਰਦੇ ਆ ਆਪਣੇ ਦੂਜੇ ਬਾਈ ਹੁਣਾਂ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਹਾਂਜੀ ਬਾਈ, ਮੇਰਾ ਨਾਮ ਹੈਗਾ ਅਮਨਦੀਪ ਸਿੰਘ।
ਅਮਨਦੀਪ ਸਿੰਘ।
ਹਾਂਜੀ ਬਾਈ ਜੀ।
ਅਮਨਦੀਪ, ਇੱਕ ਚੀਜ਼ ਦੱਸਿਓ ਮੈਨੂੰ, ਪਲਾਨ ਆਊਟ ਕਿਵੇਂ ਪਲਾਨ ਕੀਤਾ ਇਸ ਚੀਜ਼ ਨੂੰ ਲੈ ਕੇ ਵੀ ਆਪਾਂ ਆਹ ਚੀਜ਼ ਕਰਨੀ ਆ ਤੇ ਇਸ ਤਰੀਕੇ ਨਾਲ ਕੰਮ ਵੰਡਣੇ ਆ?
ਹਾਂਜੀ ਹਾਂਜੀ, ਐਕਚੁਅਲੀ ਜਿੱਦਾਂ ਦੱਸਿਆ ਤੁਹਾਨੂੰ ਬਾਈ ਹੁਣੀ ਕਿ ਕੁਕਿੰਗ ਦਾ ਸ਼ੌਂਕ ਸੀਗਾ ਸਾਨੂੰ ਸਟਾਰਟਿੰਗ ਤੋਂ। ਚਲੋ ਘਰ ਦੇ ਨਾਲ ਮਾੜਾ ਮੋਟਾ ਕਰਾ ਲਈਦਾ, ਹੁਣ ਜੋਬਿੰਗ ਵਗੈਰਾ ਕਰਤੀ ਜਾਂ ਕਿੱਦਾਂ ਨਾ, ਇੱਕ ਸਟਾਰਟਿੰਗ ਤੋਂ ਇੱਕ ਬੇਸ ਬਣ ਜਾਂਦਾ।
ਹੂੰ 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 ਬਿਲਕੁਲ।
ਤੇ ਫਿਰ ਅਸੀਂ ਦੁਬਈ ਚਲੇ ਗਏ ਤਾਂ ਉੱਥੇ ਵੀ ਟੋਟਲੀ ਸਾਰਾ ਖਾਣਾ ਆਪ ਬਣਾਉਂਦੇ ਹੁੰਦੇ ਸੀਗੇ, ਚਾਹੇ ਵੀਕਐਂਡ ਹੋਵੇ ਚਾਹੇ ਰੈਗੂਲਰ, ਖਾਣਾ ਸਾਰਾ ਆਪੇ ਬਣਾਉਣਾ ਤੇ ਖਾਣਾ ਜਸਟ ਉੱਥੇ ਆ ਕੇ ਹੱਥ ਬਿਲਕੁਲ ਸਾਫ਼ ਹੋ ਗਿਆ।
ਹਾਂ, ਓਕੇ। ਅੱਛਾ।
ਹਾਂਜੀ, ਬਿਲਕੁਲ ਹੱਥ ਸਾਫ਼ ਹੋ ਗਿਆ। ਤੇ ਜਿੱਦਾਂ ਵੀਕਐਂਡ ਤੇ ਯਾਰ ਦੋਸਤ ਆ ਜਾਂਦੇ ਸੀਗੇ, ਅਸੀਂ ਚੱਲ ਜਾਣਾ, ਫਿਰ ਉਹਨੇ ਯਾਰ ਕਹਿਣਾ ਕਿ ਚਲੋ ਬ੍ਰੇਕਫਾਸਟ ਪਰੌਂਠਿਆਂ ਦਾ ਕਰਦੇ ਆ ਨਾ, ਫਿਰ ਪਰੌਂਠੇ ਬਣਾਉਣੇ ਉੱਥੇ।
ਹੂੰ,
ਤੇ ਇਹ ਚੀਜ਼ ਸਾਨੂੰ ਉੱਥੋਂ ਪਰਫੈਕਟ ਇਸ ਚੀਜ਼ 'ਚ ਹੋ ਗਿਆ। ਬਾਕੀ ਤੁਹਾਨੂੰ ਪਤਾ ਪੰਜਾਬੀਆਂ ਦਾ ਪਰੌਂਠਾ ਫੇਵਰੇਟ ਹੁੰਦਾ ਜੀ।
ਆਬਵੀਅਸਲੀ।
ਤੇ ਬਸ ਉੱਥੋਂ ਸਾਡੇ ਹੱਥ ਸਾਫ਼ ਹੋ ਗਏ। ਤੇ ਫਿਰ ਅਸੀਂ ਨਾ, ਸਭ ਤੋਂ ਵੱਡੀ ਗੱਲ ਸੀਗੀ ਕਿ ਸਾਨੂੰ ਸਿੱਖਣਾ ਨਹੀਂ ਪਿਆ ਕਿਤੇ।
ਹਾਂ,
ਫਿਰ ਇੱਥੇ ਆਉਂਦੇ ਸਿੱਖਦੇ ਜਾਂ ਕਿੱਦਾਂ, ਤੁਹਾਨੂੰ ਪਤਾ ਟਾਈਮ ਵੇਸਟ ਹੁੰਦਾ।
ਸਿੱਖਣਾ ਨਹੀਂ ਪਿਆ,
ਫਿਰ ਸੋਚਿਆ ਕਿ ਯਾਰ ਪਰੌਂਠਾ ਤਾਂ ਸਾਨੂੰ ਬਣਾਉਣਾ ਆਉਂਦਾ ਹੀ ਆ, ਤੇ ਕਿਉਂ ਨਾ ਆਪਾਂ ਇਹ ਕੰਮ ਸ਼ੁਰੂ ਕਰਦੇ ਹਾਂ।
ਆਉਂਦਾ ਹੀ ਹੈ।
ਤਾਂ ਇਸ ਕਰਕੇ ਫਿਰ ਪਰੌਂਠਾ ਚੂਜ਼ ਕੀਤਾ ਜੀ ਅਸੀਂ।
ਕਿਆ ਬਾਤ, ਵਾਹ ਜੀ ਵਾਹ, ਵਾਹ ਜੀ।
ਹਾਂਜੀ
ਤੇ ਬਾਈ ਲੋਕ ਅੱਜ ਕੱਲ੍ਹ ਦੇ ਵਿੱਚ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਤਾਂ ਕੰਮ ਕਰਕੇ ਘੱਟ ਰਾਜੀ ਨੇ ਤੇ ਬਾਹਰ ਜਾ ਕੇ ਜ਼ਿਆਦਾ ਤਰਜੀਹ ਦਿੰਦੇ ਆ, ਤੇ ਤੁਸੀਂ ਬਾਹਰ ਛੱਡ ਕੇ ਇੱਧਰ ਆ ਗਏ।
ਹਾਂਜੀ ਹਾਂਜੀ, ਇੱਦਾਂ ਹੈ ਜੀ, ਦੇਖੋ ਨੋ ਡਾਊਟ ਕਿ ਸਾਰੇ ਬਾਹਰ ਜਾਂਦੇ, ਸਾਰਿਆਂ ਨੂੰ ਹੁੰਦਾ ਕਿ ਪਲੱਸ 2 ਸਾਡੀ ਕੰਪਲੀਟ ਹੋ ਗਈ ਆ, ਇੱਥੇ ਚਲੋ ਕੋਈ ਨੌਕਰੀ ਨਹੀਂ ਮਿਲੀ ਜਾਂ ਕੁਛ ਵੀ, ਚਲੋ ਬਹੁਤ ਸਾਰੇ ਆ ਗੱਲਾਂ ਬਾਤਾਂ ਹੋ ਜਾਂਦੀਆਂ ਨਾ।
ਬਿਲਕੁਲ।
ਚਲੋ ਬਾਹਰ ਜਾਓ, ਜਾਣਾ ਚਾਹੀਦਾ, ਦੁਨੀਆ ਦੇਖੋ ਕਿੱਥੇ ਹੈਗਾ, ਕੀ ਹਿਸਾਬ ਕਿਤਾਬ ਆ, ਬਹੁਤ ਵਧੀਆ ਗੱਲ ਆ ਬਾਹਰ ਜਾਓ ਹਨਾ, ਆਪਣੀਆਂ ਲੋੜਾਂ ਹੁੰਦੀਆਂ ਕਈਆਂ ਦੀਆਂ ਚਲੋ।
ਹੂੰ
ਪਰ ਅਸੀਂ ਇੱਕ ਚੀਜ਼ ਕਹਿੰਦੇ ਆ ਕਿ ਉੱਥੇ ਕਮਾਈ ਕਰੋ, ਮਿਹਨਤ ਕਰੋ,
ਹੂੰ
ਐਂਡ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਆਓ, ਇੱਥੇ ਆ ਕੇ ਇਨਵੈਸਟ ਕਰੋ। ਆਪਣੇ ਪੰਜਾਬ ਨੂੰ ਆਪਣੀ ਬਹੁਤ ਜ਼ਿਆਦਾ ਲੋੜ ਹੈ ਇਸ ਵੇਲੇ।
ਬਹੁਤ ਜ਼ਿਆਦਾ ਲੋੜ ਆ।
ਬਿਲਕੁਲ।
ਬਿਲਕੁਲ।
ਤੇ ਇੱਥੇ ਤੁਸੀਂ ਸੈੱਟ ਕਰੋਗੇ, ਫੈਮਿਲੀ ਤੁਹਾਡੇ ਕੋਲ ਆ, ਠੀਕ ਹੈ, ਦਿਨ ਸੁੱਖ ਦੁੱਖ ਆ, ਦਿਨ ਤਿਉਹਾਰ ਆ, ਤੁਸੀਂ ਆਪਣੀ ਫੈਮਿਲੀ ਦੇ ਕੋਲ ਰਹੋਗੇ, ਕੰਮ ਦਾ ਕੰਮ ਆ, ਸਾਰਾ ਕੁਝ ਵਧੀਆ ਹੈ ਜੀ।
ਹਾਂ ਹਾਂ, ਦੁੱਖ ਸੁੱਖ ਦੇ ਨਾਲ ਖੜ ਸਕਦੇ ਹੋ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਜੀ।
ਵਾਹ ਜੀ ਵਾਹ। ਤੇ ਬਾਈ ਜਿਹੜਾ ਦੇਸੀ ਘਿਓ ਵਰਤਦੇ ਹੋ, ਕਿਹੜਾ ਵਰਤਦੇ ਤੁਸੀਂ ਇਹ?
ਇਹ ਅਮੂਲ ਦਾ ਜੀ ਦੇਸੀ ਘੇ।
ਅੱਛਾ, ਪਿਓਰ ਅਮੂਲ ਦਾ ਵਰਤਦੇ ਹੋ।
ਬਿਲਕੁਲ ਜੀ, ਹਾਂਜੀ।
ਕਿਆ ਬਾਤ ਹੈ ਭਾਜੀ। ਓਕੇ, ਤੇ ਬਾਈ ਜਦੋਂ ਤੁਸੀਂ ਬਾਹਰੋਂ ਡਿਸਾਈਡ ਕੀਤਾ ਸੀਗਾ ਵੀ ਬਾਹਰੋਂ ਆਪਾਂ ਆਉਣਾ ਹੈ, ਉੱਥੇ ਪਹਿਲਾਂ ਬਾਹਰ ਕੀ ਕੰਮ ਕਰਦੇ ਸੀ ਤੁਸੀਂ ਪਹਿਲਾਂ?
ਉੱਥੇ ਜੀ ਬਾਹਰ ਅਸੀਂ ਲੇਬਰ 'ਚ ਗਏ ਸੀਗੇ, 1.5 ਕੁ ਸਾਲ ਲੇਬਰ ਕੀਤੀ ਅਸੀਂ।
ਅੱਛਾ। ਹੂੰ।
ਲੇਬਰ ਦੇ ਨਾਲ ਨਾਲ ਡਰਾਈਵਿੰਗ ਲਾਇਸੈਂਸ ਬਣਾਇਆ ਤੇ ਉਸ ਤੋਂ ਬਾਅਦ ਚਲੋ ਵਾਹਿਗੁਰੂ ਦੀ ਕਿਰਪਾ ਹੋਈ, ਸਾਨੂੰ ਗੱਡੀਆਂ ਮਿਲ ਗਈਆਂ।
ਅੱਛਾ।
ਹਾਂਜੀ, ਡਰਾਈਵਿੰਗ ਕਰਦੇ ਸੀਗੇ ਉੱਥੇ।
ਬਾਈ ਡਰਾਈਵਿੰਗ ਦੇ ਵਿੱਚ ਤਾਂ ਵਾਹਵਾ ਪੈਸਾ ਮਿਲਦਾ ਸੀ, ਫਿਰ ਉਹ ਛੱਡ ਕੇ ਤੁਸੀਂ ਇੱਥੇ ਪਰੌਂਠੇ ਸੇਕਣ ਵਾਲਾ ਕੰਮ ਕਿਵੇਂ ਫੜ ਲਿਆ?
ਬਸ ਜੀ ਤੁਹਾਨੂੰ ਪਤਾ ਫੇਰ ਹੁੰਦਾ ਨਾ ਕਿ ਚਲੋ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਕਿ ਸੀਗਾ ਕਿ ਆਪਣੇ ਜਿਹੜਾ ਮੁਲਕ ਹੈ ਨਾ ਜੀ, ਆਪਣਾ ਮੁਲਕ ਹੁੰਦਾ ਪੰਜਾਬ, ਕਦੀ ਨਹੀਂ ਬੰਦਾ ਭੁਲਾ ਸਕਦਾ।
ਮਤਲਬ ਇੱਕ ਰੂਟ ਦਾ ਜੁੜਨਾ ਸੀ। ਨਹੀਂ ਭੁਲਾ ਸਕਦਾ ਜੀ, ਜੋ ਮਰਜ਼ੀ ਹੋ ਜਾਏ।
ਬਸ ਉਹ ਚੀਜ਼ਾਂ ਖਿੱਚ ਲਈਆਂ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ। ਪਹਿਲੀ ਵਾਰੀ ਇਹ ਗੱਲ ਆ ਵੀ ਜਿਹੜਾ ਬੰਦਾ ਦੁਬਈ ਦੇ ਵਿੱਚ ਸੈੱਟ ਹੋਵੇ, ਲਾਇਸੈਂਸ ਬਣਿਆ ਹੋਵੇ ਬੰਦੇ ਦਾ, ਤੇ ਉਹ ਬੰਦਾ ਛੱਡ ਕੇ ਤੇ ਇੱਥੇ ਆਵੇ ਪੰਜਾਬ 'ਚ ਵੀ ਨਹੀਂ ਵੀ ਮੈਂ ਤਾਂ ਪੰਜਾਬ 'ਚ ਕੰਮ ਕਰਨਾ।
ਬਿਲਕੁਲ ਜੀ, ਪੰਜਾਬ ਨਾਲ ਦੀ ਰੀਸ ਨਹੀਂ ਹੈਗੀ, ਘਰ ਨਾਲ ਦੀ ਰੀਸ ਨਹੀਂ ਹੈਗੀ ਆਪਣੇ ਦੇ ਵਿੱਚ।
ਬਿਲਕੁਲ ਭਾਜੀ ਬਿਲਕੁਲ, ਇਹ ਗੱਲ ਪੱਕੀ ਆ ਜੀ, ਘਰ ਵਰਗੀ ਬਿਲਕੁਲ ਰੀਸ ਨਹੀਂ ਹੈਗੀ।
ਹਾਂਜੀ ਬਿਲਕੁਲ, ਹਾਂਜੀ,
ਜਿੱਥੇ ਮਰਜ਼ੀ ਭੱਜ ਲਈਏ, ਸ਼ਾਮ ਨੂੰ ਚੇਤਾ ਘਰ ਦਾ ਹੀ ਆਉਂਦਾ ਜੀ।
ਘਰ ਦਾ ਹੀ ਆਉਂਦਾ ਜੀ, ਬਿਲਕੁਲ।
ਵਾਕਈ ਜੀ ਵਾਕਈ।
ਬਹੁਤ ਵਧੀਆ ਲੱਗਾ ਬਾਈ ਜੀ। ਤੇ ਬਾਈ ਮੈਨੂੰ ਹੁਣ ਦਿਖਾਓ ਤੁਹਾਡੇ ਕੋਲ ਕਿਹੜਾ ਕਿਹੜਾ ਸਮਾਨ ਪਿਆ, ਤੇ ਆਪਾਂ ਉਹ ਵੀ ਨਾਲ ਦਰਸ਼ਕਾਂ ਨੂੰ ਦਿਖਾ ਦਈਏ ਵੀ ਕੀ ਕੀ ਸਮਾਨ ਆ।
ਹਾਂਜੀ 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 ਹਾਂਜੀ, ਜਸਟ ਤੁਸੀਂ ਇੱਕ ਵਾਰੀ ਆ ਪਰੌਠਾ ਦੇਖੋ ਪਹਿਲਾਂ, ਕ੍ਰਿਸਪੀ ਆ ਜੋ ਜਿੱਦਾਂ ਵੀ ਆ ਦੇਖੋ।
ਪਰੌਂਠਾ ਤੁਹਾਡਾ ਰੈਡੀ ਹੋ ਗਿਆ। ਬਾਈ ਹੋਰ ਦਿਖਾ ਦਿਓ ਕੀ ਕੀ ਪਿਆ ਆਪਣੇ ਕੋਲ। ਕੀ ਬਾਤ ਹੈ। ਹਾਂ ਬਿਲਕੁਲ ਬਿਲਕੁਲ ਭਾਜੀ, ਬਹੁਤ ਵਧੀਆ।
ਤੇ ਤੁਸੀਂ ਪਹਿਲਾਂ ਪਰੌਠਾ ਟਰਾਈ ਕਰੋ, ਇਸ ਤੋਂ ਬਾਅਦ ਤੁਹਾਨੂੰ ਫਿਰ ਦੇਸੀ ਘੀ ਦੀ ਚੂਰੀ ਟਰਾਈ ਕਰਾਉਣੇ ਆ ਤੇ ਨਾਲ ਤੁਹਾਨੂੰ ਲੱਸੀ ਜ਼ਰੂਰ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਮੈਨੂੰ ਪਹਿਲਾਂ ਦਿਖਾਓ, ਦਾਲ ਦਿਖਾ ਦਿਓ ਪਹਿਲਾਂ ਭਾਜੀ, ਹਨਾ।
ਹਾਂਜੀ, ਦਿਖਾਉਣਾ ਜੀ ਮੈਂ।
ਦਾਲ ਆਪਣੀ ਚਟਨੀ ਦਿਖਾਓ ਮੈਨੂੰ ਕਿਹੜੀ ਤੁਸੀਂ ਕਹਿੰਦੇ ਵੀ ਇੰਨੀ ਵਧੀਆ ਚਟਨੀ ਤੁਹਾਡੀ ਹੁੰਦੀ ਹੈ ਜੀ।
ਹਾਂਜੀ, ਆਹ ਜੀ ਪਰੌਠਾ ਆ ਗਿਆ ਆਪਣਾ ਪਲੇਟ ਦੇ ਵਿੱਚ, ਠੀਕ ਹੈ ਜੀ।
ਵਾਹ ਜੀ ਵਾਹ।
ਤੇ ਆ ਗਈ ਆਪਣੀ ਪੁਦੀਨੇ ਦੀ ਚਟਨੀ ਜੀ, ਜਿਹੜੀ ਹੋਮਮੇਡ ਆ, ਕੁੰਡੇ ਘੋਟਣੇ ਵਾਲੀ।
ਅੱਛਾ, ਮਤਲਬ ਇਹ ਜਿਹੜੀ ਪੁਦੀਨੇ ਦੀ ਚਟਨੀ ਜਿਹੜੀ ਆਪਣੇ ਘਰ 'ਚ ਬਣਾਉਂਦੇ ਤੁਸੀਂ?
ਹਾਂਜੀ, ਘਰ ਬਣਦੀ। ਹਾਂਜੀ, ਤੁਸੀਂ ਦੇਖ ਸਕਦੇ ਹੋ, ਜਿਹੜੀ ਮੈਕਸੀ ਵਾਲੀ ਨਹੀਂ ਹੈਗੀ, ਨਹੀਂ ਤਾਂ ਉਹਦੇ ਵਿੱਚ ਬਿਲਕੁਲ ਹੀ ਉਹ ਬਰੀਕ ਸਾਰਾ ਕੁਝ ਹੋ ਜਾਂਦਾ ਨਾ ਜੀ।
ਹਾਂ, ਬਰੀਕ ਸਾਰਾ ਕੁਝ ਹੁੰਦਾ।
ਇਹ ਦੇਖੋ, ਤੁਹਾਨੂੰ ਵਿੱਚ ਉਹਦੇ ਪੀਸਸ ਦੀਦੇ ਪਏ ਆ।
ਬਿਲਕੁਲ ਬਿਲਕੁਲ ਭਾਜੀ।
ਹਾਂਜੀ, ਤੇ ਨਾਲ ਹਾਂਜੀ ਹਾਂਜੀ,
ਫਿਰ ਇਹਨੂੰ ਡੱਬੀ ਨੂੰ ਐ ਕੰਮ ਕਰੋ, ਫਿਰ ਮੇਰੇ ਲਈ ਜੇ ਤੁਸੀਂ ਮੈਨੂੰ ਦੇਣੀ ਚੀਜ਼ ਤਾਂ ਮੈਂ ਇਦਾਂ ਨਹੀਂ ਨਾ ਖਾਣੀ ਭਾਜੀ। ਇਹਨੂੰ ਕਰੋ ਇੱਧਰ, ਫਿਰ ਇਹਨੂੰ ਮਾਰੋ ਮੁੱਧੀ।
ਆ ਲਓ ਜੀ। ਠੀਕ ਹੈ ਜੀ, ਕਰ ਲਓ, ਕੋਈ ਨਹੀਂ।
ਠੀਕ ਹੈ ਜੀ। ਚਟਨੀ ਦਾ ਫਿਰ ਐਦਾਂ ਸਵਾਦ ਲੱਗਦਾ ਨਾ ਭਾਈ, ਆਹ ਪਰੌਂਠੇ ਦੇ ਉੱਤੇ ਚਟਨੀ ਪਈ ਹੋਵੇ ਤੇ ਸਵਾਦ ਹੀ ਵੱਖਰਾ ਹੁੰਦਾ ਭਾਜੀ।
ਹਾਂਜੀ, ਬਿਲਕੁਲ ਬਿਲਕੁਲ ਜੀ। ਨਾਲ ਆ ਗਿਆ ਜੀ ਅਮੂਲ ਦਾ ਬਟਰ ਆ ਗਿਆ।
ਕੀ ਬਾਤ ਹੈ ਜੀ।
ਹਾਂਜੀ, ਤੇ ਨਾਲ ਆਪਣੇ ਕੋਲ ਅਚਾਰ ਦਾ ਹੈਗਾ ਜੀ ਪਿਕਲ। ਹਾਂ, ਪਿਕਲ ਹੈ।
ਅੱਛਾ, ਇਹ ਪਿਕਲ ਟੌਪ ਦਾ ਪਿਕਲ ਰੱਖਿਆ ਹੋਇਆ ਨਾਲ ਤੁਸੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਮੈਨੂੰ ਲੱਗਦਾ ਜਿੱਦਾਂ ਤੁਸੀਂ ਚਟਨੀ ਮੈਨੂੰ ਦੇਤੀ ਆ, ਮੈਨੂੰ ਲੱਗਦਾ ਕੁਝ ਲੋੜ ਪੈਣੀ ਨਹੀਂ ਉਹਨਾਂ ਨਾਲ।
ਹਾਂਜੀ, ਇਹ ਤੁਹਾਡੀ ਚੋਇਸ ਹੈ ਜੀ, ਤੁਸੀਂ ਕਿਹਦੇ ਨਾਲ ਪ੍ਰੈਫਰ ਕਰਦੇ ਆ। ਤੇ ਆਹ ਹਾਂਜੀ ਆਪਣੀ ਆ ਗਈ ਜੀ ਦਾਲ।
ਕੀ ਬਾਤ,
ਆ ਦੇਖੋ, ਦਾਲ ਹੁੰਦੀ ਆ ਆਪਣੇ ਕੋਲ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਤੇ ਇਹ ਵੀ ਆਪਣੇ ਘਰੇ ਬਣਦੀ ਆ, ਮੰਮੀ ਹੁਣੀ ਦਾਲ ਬਣਾਉਂਦੇ ਆ।
ਅੱਛਾ, ਘਰੋਂ ਬਣਾ ਕੇ ਲੈ ਕੇ ਆਉਂਦੇ ਹੋ ਤੇ ਤੜਕਾ ਵਗੈਰਾ ਇੱਥੇ ਲਾਉਂਦੇ ਆ ਕਿ ਇਹਨੂੰ?
ਹਾਂਜੀ, ਘਰੇ ਮੰਮੀ ਹੁਣੀ ਦਾਲ ਬਣਾਉਂਦੇ ਆ ਜੀ। ਨਹੀਂ, ਸਾਰਾ ਕੁਝ ਘਰੋਂ ਹੁੰਦਾ ਜੀ, ਸਾਰਾ ਕੁਝ ਪ੍ਰੋਪਰ ਪ੍ਰੋਪਰ ਵੇ ਨਾਲ ਘਰੋਂ ਬਣ ਕੇ ਆਉਂਦਾ ਜੀ।
ਓਕੇ, ਤੇ ਉਹ ਡੱਬੇ ਵਿੱਚ ਪਿੱਛੇ ਕੀ ਪਿਆ ਹੋਇਆ?
ਹਾਂਜੀ, ਇਹ ਆਪਣੀ ਦੇਸੀ ਘੀ ਦੀ ਚੂਰੀ, ਤੁਹਾਡੀ ਫੇਵਰੇਟ ਜੀ।
ਅੱਛਾ ਅੱਛਾ, ਇਹ ਚੂਰੀ ਘਰੋਂ ਬਣਾ ਕੇ ਲੈ ਕੇ ਆਏ ਆ।
ਹਾਂਜੀ, ਆਹ ਦੇਖਿਓ। ਹਾਂਜੀ, ਨਹੀਂ ਨਹੀਂ ਨਹੀਂ, ਚੂਰੀ ਵੀ ਇੱਥੇ ਬਣਾਈ ਦੀ ਆ ਕੇ ਜੀ।
ਅੱਛਾ, ਇੱਥੇ ਬਣਾ ਕੇ ਰੱਖ ਲੈਂਦੇ ਹੋ ਕੋਲ।
ਇੱਥੇ ਆ ਕੇ 10 ਕੁ ਪਲੇਟਾਂ ਬਣਾ ਕੇ ਰੱਖ ਲਈਦੀਆਂ, ਕਿਉਂਕਿ ਇਹਨੂੰ ਬਣਾਉਣ ਨੂੰ ਤੁਹਾਨੂੰ ਪਤਾ ਪ੍ਰੋਪਰ ਟਾਈਮ ਲੱਗਦਾ ਜੀ।
ਅੱਛਾ, ਪ੍ਰੋਪਰ ਟਾਈਮ ਲੱਗਦਾ ਹੈ,
ਪਹਿਲਾਂ ਰੋਟੀ ਬਣਾਉਣੀ ਆ, ਫਿਰ ਉਹਨੂੰ ਮੈਸ਼ ਕਰਨਾ ਆ, ਫਿਰ ਸ਼ੱਕਰ ਪੈਣੀ ਆ ਜਾਂ ਦੇਸੀ ਘੀ ਪੈਣਾ, ਘੱਟੋ ਘੱਟ ਨਹੀਂ ਤਾਂ 20-25 ਮਿੰਟ ਲੱਗ ਜਾਂਦੇ ਆ ਜੀ।
ਲੱਗ ਜਾਂਦੇ। ਬਿਲਕੁਲ
ਤੇ ਕਸਟਮਰ ਇੰਨਾ ਟਾਈਮ ਨਹੀਂ ਦਿੰਦਾ ਫਿਰ, ਇਸ ਕਰਕੇ 5-7 ਪਲੇਟਾਂ ਬਣਾ ਕੇ ਰੱਖ ਲਈਦੀਆਂ ਆ।
ਬਿਲਕੁਲ।
ਇਹ ਹਾਫ ਡਨ ਹੈ ਇਸ ਵੇਲੇ, ਤੇ ਜਦੋਂ ਜਿਸ ਹਿਸਾਬ ਨਾਲ ਆਰਡਰ ਆਉਣਾ ਆ, ਇਹਨੂੰ ਦੇਸੀ ਘੀ ਵਿੱਚ ਹਲਕਾ ਜਿਹਾ ਫਰਾਈ ਕਰਨਾ ਤੇ ਆਪਾਂ ਕਸਟਮਰ ਨੂੰ ਪੁੱਛਣਾ ਕਿ ਤੁਹਾਨੂੰ ਮਿੱਠਾ ਕਿੰਨਾ ਕੁ ਚਾਹੀਦਾ।
ਅੱਛਾ, ਓਕੇ। ਇਹ ਆਪਾਂ ਹੁਣ ਬਾਅਦ ਚ ਕਰਦੇ, ਪਹਿਲਾਂ ਪਰੌਂਠਾ ਟੇਸਟ ਕਰੀਏ ਹੈ ਨਾ, ਉਦੋਂ ਬਾਅਦ ਵਿੱਚ ਫਿਰ ਆਪਾਂ ਚੂਰੀ ਬਣਾਉਣੇ ਕਿਵੇਂ ਬਣਦੀ ਆ ਉਹ।
ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ। ਹਾਂਜੀ ਹਾਂਜੀ ਹਾਂਜੀ, ਫਿਰ ਜਸਟ ਕਸਟਮਰ ਨੂੰ ਪੁੱਛੀਦਾ ਕਿ ਮਿੱਠਾ ਤੁਹਾਨੂੰ ਕਿੱਦਾਂ ਦਾ ਚਾਹੀਦਾ, ਫਿਰ ਉਹਦੇ ਅਕੋਰਡਿੰਗਲੀ ਮਿੱਠਾ ਵੱਧ ਕਰਨਾ ਆ, ਇਹ ਨਾਰਮਲ ਮਿੱਠਾ ਦੇ ਵਿੱਚ ਹੁੰਦਾ, ਫਿਰ ਉਸ ਹਿਸਾਬ ਨਾਲ ਕਰਕੇ ਸਰਵ ਕਰ ਦਈਦਾ।
ਹਾਂ, ਓਕੇ, ਚਲੋ ਬਹੁਤ ਵਧੀਆ ਭਾਜੀ।
ਹਾਂਜੀ, ਆਹ ਲਓ, ਤੁਸੀਂ ਪਰੌਠਾ ਟਰਾਈ ਕਰੋ ਜੀ। ਆਹ ਲਓ, ਆਹ ਲਓ ਜੀ।
ਬਿਲਕੁਲ ਭਾਜੀ ਬਿਲਕੁਲ। ਬਸ ਤੂੰ 2 ਮਿੰਟ ਇੱਥੇ ਰੱਖੋ, ਇੱਥੇ ਰੱਖੋ ਭਾਈ, ਨਾਲ ਆ ਜਾਓ।
ਹਾਂਜੀ।
ਓਕੇ ਜੀ। ਤੇ ਲਓ ਜੀ, ਸਾਡਾ ਫਾਈਨਲੀ ਪਰੌਂਠਾ ਰੈਡੀ ਹੋ ਚੁੱਕਿਆ ਜੀ। ਐਕਚੁਅਲੀ ਮੈਂ ਨਾ ਨਾਲ ਬਾਈ ਹੁਣਾਂ ਨੇ ਮੈਨੂੰ ਮੱਖਣ ਦਿੱਤਾ ਸੀ ਅਮੂਲ ਦਾ, ਆਪਾਂ ਨਹੀਂ ਲਿਆ। ਨਾਲ ਸਾਨੂੰ ਬਾਈ ਹੁਣਾਂ ਨੇ ਦਿੱਤਾ ਸੀ ਅਚਾਰ, ਆਪਾਂ ਨਹੀਂ ਲਿਆ। ਪਰ ਜਿਹੜੀ ਚੀਜ਼ ਆਪਾਂ ਲਈ ਆ ਉਹ ਲਈ ਆ ਚਟਨੀ ਬਾਈ ਹੁਣਾਂ ਦੀ, ਜਿਹੜੀ ਸਪੈਸ਼ਲ ਘਰੋਂ ਬਣ ਕੇ ਆਉਂਦੀ ਹੈ ਜੀ। ਤੇ ਇਸ ਕਰਕੇ ਵੀ ਇਹ ਤਾਂ ਚੀਜ਼ ਆਪਣੀ ਜ਼ਰੂਰੀ ਹੈ ਨਾ ਵੀ, ਕਿਉਂਕਿ ਚਟਨੀ ਤਾਂ ਆਪਣੇ ਪੰਜਾਬੀਆਂ ਦੇ ਘਰਾਂ ਚਟਨੀ ਨਾ ਹੋਵੇ ਤਾਂ ਗੱਲ ਹੀ ਬਣਦੀ। ਤੇ ਹੁਣ ਵਾਰੀ ਹੈ ਜੀ ਇਹਨੂੰ ਟੇਸਟ ਕਰਨ ਦੀ। ਹੋ ਹੋ ਹੋ। ਅੱਛਾ, ਇੱਕ ਨਾ ਅਸੀਂ ਜਲੰਧਰ 'ਚ ਪਰੌਂਠਾ ਖਾਧਾ ਸੀਗਾ, ਪੇਪਰ ਪਰੌਂਠਾ ਜਿਹਨੂੰ ਕਹਿੰਦੇ ਆ, ਬਿਲਕੁਲ ਪਤਲਾ। ਵਾਕਿਆ ਬਾਈ ਉਹਦੇ ਵਾਂਗੂ ਐਨ ਬਿਲਕੁਲ ਪਤਲਾ ਤੇ ਕ੍ਰਿਸਪੀ ਪਰੌਂਠਾ ਜੀ। ਕੀ ਬਾਤ ਹੈ। ਤੇ ਹੁਣ ਵਾਰੀ ਹੈਗੀ ਚਟਨੀ ਦੀ।
ਓਹੋ ਬਾਈ, ਸੱਚੀ ਦੱਸਾਂ ਤੁਹਾਨੂੰ, ਚਟਨੀ ਦੇ ਨਾਲ ਨਾਲ ਨਾ ਪਰੌਂਠੇ ਦਾ ਸਵਾਦ ਹੀ ਵੱਖਰਾ ਆ।
ਬਿਲਕੁਲ।
ਮੈਂ ਤਾਂ ਕਹਿੰਦਾ ਵੀ ਇਹਦੇ ਨਾਲ ਨਾ ਬਸ ਇਹਦੇ ਨਾਲ ਹੁਣ ਹੋਰ ਕੁਝ ਨਹੀਂ ਚਾਹੀਦਾ, ਨਾਲ ਇੱਕ ਕੱਪ ਚਾਹ ਦਾ ਤੇ ਨਾਲ ਇਹਦੇ ਨਾਲ ਕੁਝ ਨਹੀਂ ਚਾਹੀਦਾ, ਹੋਰ ਲੋੜ ਪੈਂਦੀ ਨਾ ਦਹੀਂ ਦੀ ਲੋੜ ਆ ਨਾ ਕਿਸੇ ਹੋਰ ਚੀਜ਼ ਦੀ ਲੋੜ ਆ।
ਹਾਂਜੀ, ਚਾਹ। ਹਾਂਜੀ ਬਿਲਕੁਲ, ਚਾਹ ਵੀ ਆਪਣੇ ਕੋਲ ਹੁੰਦੀ ਆ।
ਅੱਛਾ, ਚਾਹ ਕਿਹੜੀ ਕਿਹੜੀ ਬਣਾਉਂਦੇ ਤੁਸੀਂ?
ਹਾਂਜੀ, ਚਾਹ ਇੱਕੋ ਜਿਹੜੀ ਨਾਰਮਲ ਘਰੇ ਹੁੰਦੀ ਜੀ, ਕੜਕ ਟੀ ਹੁੰਦੀ ਜਿਹੜੀ, ਬਿਲਕੁਲ ਉਹ।
ਅੱਛਾ, ਜਿਹੜੀ ਕੜਕ ਜਿਹੜੀ,
ਹਾਂਜੀ, ਕੋਈ ਸਾਡੇ ਕੋਲ ਫਲੇਵਰ ਨਹੀਂ ਹੈ, ਕੁਛ ਨਹੀਂ ਇੱਦਾਂ ਦਾ, ਬਸ ਜੋ ਨਾਰਮਲੀ ਘਰੇ ਪੈਂਦੇ ਮਸਾਲੇ ਉਹੀ ਪਾਈਦੇ ਆਪਾਂ।
ਅੱਛਾ ਹੋਰ ਕੁਝ ਨਹੀਂ।
ਤੇ ਚਾਹ ਤੇ ਇੰਨੀ ਕੁ ਵਾਹਿਗੁਰੂ ਦੀ ਕਿਰਪਾ ਆ, ਇੱਧਰੋਂ ਫਗਵਾੜੇ ਵੱਲੋਂ, ਮੁਕੇਰੀਆਂ ਤੋਂ ਤੇ ਸੁਲਤਾਨਪੁਰ ਤੋਂ ਸਪੈਸ਼ਲ ਕਈ ਵੇਲੇ ਕਸਟਮਰ ਚਾਹ ਪੀਣ ਵੀ ਆਉਂਦੇ ਸਾਡੇ।
ਕਿਆ ਬਾਤ ਹੈ ਭਾਜੀ। ਓਹ ਵਾਹ ਜੀ ਵਾਹ। ਤੇ ਜਦ ਤੱਕ ਮੈਂ ਪਰੌਂਠਾ ਖਤਮ ਕਰਾਂ, ਬਾਈ ਐਡਰੈਸ ਬੋਲ ਦਿਓ, ਆਉਣਾ ਕਿੱਥੇ ਆ,
ਹਾਂਜੀ, ਆਪਾਂ ਜੀ ਮਾਡਲ ਟਾਊਨ ਜਲੰਧਰ, ਬਿਲਕੁਲ ਬਰਗਰ ਕਿੰਗ ਦੇ ਸਾਹਮਣੇ ਆ ਜੀ ਆਪਣੀ ਕਾਰਟ,
ਕਾਰਡ ਦਾ ਨਾਮ ਦੱਸ ਦਿਓ ਇੱਕ ਵਾਰੀ,
ਸ਼ਾਨੇ ਪੰਜਾਬ ਪਰਾਠਾ ਹੱਬ।
ਆਉਣਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆ।
ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ ਨੂੰ 12 12:30 ਵਜੇ ਤੱਕ, ਹਾਂਜੀ, ਆਪਾਂ ਇੱਥੇ ਹੋਈਦਾ।
ਹੁਣ ਮੈਂ ਪਰੌਂਠਾ ਖਤਮ ਕਰਾਂ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਚੂਰੀ ਦੀ ਪ੍ਰੈਪਰੇਸ਼ਨ ਦੇ ਵਿੱਚ।
ਜ਼ਰੂਰ ਜ਼ਰੂਰ, ਹਾਂਜੀ
Thank you so much. ਤੇ ਹੁਣ ਵਾਰੀ ਆ ਗਈ ਆਪਣੀ ਲੱਸੀ ਦੀ।
ਬਿਲਕੁਲ ਜੀ।
ਤੇ ਬਈ ਇਹ ਲੱਸੀ ਘਰੋਂ ਹੀ ਰੈਡੀ ਕਰਕੇ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ, ਘਰੋਂ ਜੀ, ਘਰੋਂ।
ਵਾਹ ਜੀ ਵਾਹ। ਪਰ ਇਹ ਪਰੌਂਠਾ ਤੁਹਾਡਾ ਵਾਕਈ ਬਹੁਤ ਕਮਾਲ ਦਾ ਸੀ।
ਮਿਹਰਬਾਨੀ ਜੀ, ਬਹੁਤ ਬਹੁਤ ਮਿਹਰਬਾਨੀ,
ਜੋ ਮੈਂ ਘਰੋਂ ਸੋਚ ਕੇ ਆਇਆ ਸੀ ਨਾ, ਤੇ ਵਾਕਈ ਉਹ ਚੀਜ਼ ਉਸ ਤੋਂ ਉੱਪਰ ਹੀ ਲੱਗਿਆ ਭਾਜੀ, ਕਿਉਂਕਿ ਮੈਨੂੰ ਚਟਨੀ ਨਹੀਂ ਦਿਖੀ ਸੀ, ਤੇ ਪਰ ਅੱਜ ਚਟਨੀ ਤੁਹਾਡੀ ਦਿਸ ਪਈ ਜਿਹੜੀ ਤੇ ਨਾਲ ਸਵਾਦ ਆ ਗਿਆ ਦਾ।
ਮਿਹਰਬਾਨੀ ਜੀ।
ਕਿਆ ਬਾਤ। ਮਤਲਬ ਲੱਸੀ ਨੂੰ ਵੀ ਤੁਸੀਂ ਐਨ ਮਾਡਰਨ ਬਣਾਤਾ ਇੱਥੇ।
ਬਿਲਕੁਲ ਜੀ।
ਆ ਜਿਵੇਂ ਇੱਥੇ ਲੋਕ ਮਾਡਰਨ ਤੁਰੇ ਫਿਰਦੇ, ਤੁਸੀਂ ਲੱਸੀ ਵੀ ਮਾਡਰਨ ਕਰਤੀ ਯਾਰ।
ਆ ਲਓ ਜੀ, ਹੁਣ ਬਾਰੀ ਲੱਸੀ ਦੀ, ਲੱਸੀ ਕਰੋ ਟਰਾਈ।
ਕਿਆ ਬਾਤ। ਲੋ ਜੀ, ਅੱਜ ਪਹਿਲੀ ਵਾਰੀ ਲੱਸੀ ਆਪਾਂ ਇਹ ਵਿੱਚ ਇੱਦਾਂ ਪੀਣ ਲੱਗੇ ਆ, ਐਨ ਮਾਡਲ ਟਾਊਨ ਦੀ ਮਾਡਲ ਲੱਸੀ। ਇੱਧਰ ਆਓ ਭਾਜੀ, ਹੁਣ ਕੈਮਰਾ ਤੁਸੀਂ 2 ਮਿੰਟ ਫੜਨਾ ਜੀ, ਜਦ ਤੱਕ ਆਪਾਂ ਟੇਸਟ ਕਰੀਏ।
ਲਿਆਓ ਜੀ।
ਬਾਈ ਤੁਸੀਂ ਜਦ ਤੱਕ ਨਾ ਚੂਰੀ ਵਾਲਾ ਪ੍ਰਬੰਧ ਸ਼ੁਰੂ ਕਰੋ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਈ ਸੱਚੀ ਗੱਲ ਦੱਸਾਂ ਕਿ ਤੁਹਾਨੂੰ ਯਾਰ, ਲੱਸੀ ਨਾ ਤੁਸੀਂ ਆਹ ਦੇ ਕੇ ਨਾ ਇਨਸਾਫੀ ਕਰ ਰਹੇ ਹੋ, ਕਿਉਂਕਿ ਲੱਸੀ ਸਾਡੀ ਜਿਹੜੀ ਹੈ ਨਾ ਉਹ ਐਦਾਂ ਚੰਗੀ ਲੱਗਦੀ।
ਹਾਂਜੀ, ਕੋਈ ਗੱਲ ਨੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਜੀ।
ਠੀਕ ਹੈ ਭਾਜੀ, ਪਲੀਜ਼ thank you.
ਜ਼ਰੂਰ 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 ਜ਼ਰੂਰ।
ਇਹਨੂੰ ਆਹ ਮੇਰਾ ਤੁਹਾਡਾ ਵੇਸਟ ਕਰਤਾ, ਪਰ ਵਾਕਈ ਲੱਸੀ ਜਿਹੜੀ ਹੈ ਨਾ ਉਹ ਐਦਾਂ ਪੀਤੀ ਜਾਂਦੀ ਹੈ ਸਾਡੇ ਮੇਰੇ ਲਈ ਤਾਂ ਇੱਦਾਂ।
ਨਹੀਂ, ਕੋਈ ਗੱਲ ਨਹੀਂ।
ਬਾਕੀ ਹੁਣ ਜਿਹੜੇ ਆਪਣੇ ਸ਼ਹਿਰ 'ਚ ਮਾਡਲ ਟਾਊਨ 'ਚ ਰਹਿੰਦੇ ਆ ਬਈ, ਉਹਨਾਂ ਲਈ ਤਾਂ ਫਿਰ ਉਹ ਨਾਲ ਸਟਾਲ ਜ਼ਰੂਰੀ ਆ, ਉਹ ਤਾਂ ਪਾਣੀ ਪੀਣ ਲੱਗੇ ਸਟਾਲ ਨਾਲ ਲਾ ਲੈਂਦੇ ਨੇ। ਆਪਣੇ ਲਈ ਤਾਂ ਲੱਸੀ ਬਈ ਆਹ ਚੀਜ਼ ਆ।
ਬਾਈ, ਲੱਸੀ ਬਣਾਉਂਦਾ ਕੌਣ ਹੈ?
ਬਸ ਇੱਦਾਂ ਹੀ ਬਣ ਜਾਂਦੀ ਘਰ ਦੇ ਹੁੰਦੇ ਨਾਲ ਜੀ, ਘਰ ਦੇ ਹੁੰਦੇ ਨਾਲ ਬਣਾਉਂਦਾ।
ਨਹੀਂ, ਬਣਾਉਂਦਾ ਕੌਣ ਹੈ ਭਾਜੀ? ਕੀ ਬਾਤ ਹੈ ਭਾਜੀ, ਪਲਾਨ ਕਿੱਥੋਂ ਆ ਗਿਆ ਯਾਰ ਮਿੱਠੀ ਲੱਸੀ ਬਣਾਉਣੀ ਹੈ?
ਇੱਦਾਂ ਦੀ ਕਸਟਮਰ ਦੀ ਡਿਮਾਂਡ ਵੀ ਸੀਗੀ ਤੇ ਚਲੋ ਹੁਣ ਤੁਹਾਨੂੰ ਪਤਾ ਸੀਜ਼ਨ ਆ ਹੁਣ ਤੇ ਹਾਂਜੀ ਹਾਂਜੀ, ਤੇ ਇਹ ਤੋਂ ਇੱਕ ਹੈਲਦੀ ਡਰਿੰਕ ਨਹੀਂ ਮੇਰੇ ਹਿਸਾਬ ਨਾਲ ਕੋਈ ਹੋ ਸਕਦੀ ਹੈ।
ਗਰਮੀਆਂ ਨਾਲੇ, ਗਰਮੀਆਂ ਦੇ ਵਿੱਚ ਲੱਸੀ ਵੈਸੇ ਨਹੀਂ ਮਿਲਦੀ ਕਿਤੇ। ਨਹੀਂ ਹੈਗੀ, ਬਿਲਕੁਲ।
ਤੇ ਸਾਡਾ ਟੋਟਲੀ ਕਨਸੈਪਟ ਹੀ ਹੈ ਕਿ ਅਸੀਂ ਹੈਲਦੀ ਚੀਜ਼ਾਂ ਰੱਖੀਏ।
ਬਿਲਕੁਲ ਭਾਜੀ,
ਹਾਂਜੀ, ਤਾਂ ਉਸ ਕਰਕੇ ਫਿਰ ਅਸੀਂ ਲੱਸੀ ਚੂਜ਼ ਕੀਤੀ ਜੀ। ਹਾਂਜੀ, ਤੇ ਇਹਦੇ ਵਿੱਚ ਤੁਹਾਨੂੰ ਮਿੱਠਾ ਵੀ ਮਾਈਨਰ ਜਿਹਾ ਮਿਲੂਗਾ।
ਬਿਲਕੁਲ ਨਾਰਮਲ, ਨਾਰਮਲ ਭਾਜੀ, ਬਿਲਕੁਲ।
ਹਾਂਜੀ, ਹਰ ਕੋਈ ਪੀ ਸਕਦਾ ਆ।
ਵਾਕਈ ਭਾਜੀ, ਦੋ ਚੀਜ਼ਾਂ ਟਰਾਈ ਕਰ ਲਈਆਂ ਤੇ ਵਾਰੀ ਹੈਗੀ ਹੁਣ ਤੀਜੀ ਚੀਜ਼ ਟਰਾਈ ਕਰਨ ਦੀ, ਉਹ ਹੈਗੀ ਸਾਡੀ ਸਪੈਸ਼ਲ ਚੂਰੀ ਦੇਸੀ ਘਿਓ ਦੀ।
ਹਾਂਜੀ,
ਤੇ ਜਾਂਦੇ ਜਾਂਦੇ ਕੱਪ ਚਾਹ ਦਾ ਸਾਂਝਾ ਵੀ ਕਰਕੇ ਜਾਵਾਂਗੇ, ਕਿਉਂਕਿ ਲੱਸੀ ਦਾ ਹੁਣ ਸਟਾਰਟ ਪੀ ਲਈ, ਲੱਸੀ ਤੋਂ ਬਾਅਦ ਐਂਡ ਤੇ ਚਾਹ ਪੀਵਾਂਗੇ ਜਾ ਕੇ, ਜਦੋਂ ਆਪਾਂ ਪ੍ਰੋਗਰਾਮ ਆਪਣਾ ਫਿਨਿਸ਼ ਕਰਨਾ।
ਜ਼ਰੂਰ।
ਤੇ ਸੋ ਹੁਣ ਵਾਰੀ ਆ ਗਈ ਚੂਰੀ ਦੀ, ਆਪਾਂ ਚੱਲੀਏ ਚੂਰੀ ਵਾਲੇ ਪਾਸੇ। Thank you so much. ਤੇ ਹੁਣ ਵਾਰੀ ਆ ਗਈ ਆਪਣੀ ਚੂਰੀ ਦੀ।
ਹਾਂਜੀ
ਤੇ ਭਾਜੀ, ਇਹਨੂੰ ਹੁਣ ਤੁਸੀਂ ਤਿਆਰ ਕਰ ਰਹੇ ਹੋ?
ਹਾਂਜੀ, ਇਹ ਹਾਫ ਡਨ ਆ ਜੀ।
ਅੱਛਾ,
ਜੇ ਤੁਹਾਨੂੰ ਪਹਿਲਾਂ ਦੱਸਿਆ ਨਾ ਹਾਫ ਡਨ, ਇਹਨੂੰ ਜਸਟ ਆਪਾਂ ਹਲਕਾ ਜਿਹਾ ਫਰਾਈ ਕਰਨਾ ਆ ਗਰਮ ਕਰਕੇ।
ਓਕੇ।
ਬਾਕੀ ਤੁਸੀਂ ਦੱਸੋ ਮਿੱਠਾ ਤੁਹਾਨੂੰ ਕਿੱਦਾਂ ਲਾਈਟ ਚਾਹੀਦਾ ਜਾਂ ਥੋੜਾ ਤੁਸੀਂ ਜ਼ਿਆਦਾ ਸਟਰੋਂਗ ਮਿੱਠਾ?
ਬਾਜੀ, ਸ਼ੱਕਰ ਆ, ਸ਼ੱਕਰ ਮੈਨੂੰ ਵੱਧ ਘੱਟ ਚੱਲ ਜਾਏ ਕੋਈ ਦਿੱਕਤ ਨਹੀਂ, ਕਿਉਂਕਿ ਖੰਡ ਦੀ ਦਿੱਕਤ ਆਉਂਦੀ ਆ, ਪਰ ਆਪਾਂ ਨੂੰ ਸ਼ੱਕਰ ਦੀ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ। ਹਾਂਜੀ, ਨਹੀਂ ਆਪ ਖੰਡ ਨਹੀਂ, ਆਪਣੇ ਕੋਲ ਸ਼ੱਕਰ ਆ ਜੀ। ਤੇ ਇਹਦੇ ਵਿੱਚ ਦੇਸੀ ਘੀ ਆਪਾਂ ਐਡ ਕਰਾਂਗੇ ਇੱਥੇ ਜੀ। ਆ ਦੇਖੋ, ਤੇ ਦੇਸੀ ਘੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ ਜੀ, ਕਿਉਂਕਿ ਦੇਸੀ ਘੀ ਤੋਂ ਬਿਨਾਂ ਤੁਹਾਨੂੰ ਪਤਾ ਚੂਰੀ ਅਧੂਰੀ ਆ ਜੀ।
ਕੀ ਬਾਤ ਹੈ, ਬਿਲਕੁਲ। ਨਾ ਜੀ ਨਾ ਜੀ ਨਾ, ਜੇ ਦੇਸੀ ਘਿਓ ਚ ਚੂਰੀ ਨਾ, ਚੂਰੀ ਚ ਦੇਸੀ ਘਿਓ ਨਾ ਹੋਇਆ ਤਾਂ ਫਿਰ ਚੂਰੀ ਕਾਹਦੀ ਭਾਜੀ?
ਬਿਲਕੁਲ ਜੀ। ਚਲੋ ਤੁਸੀਂ ਕਿਹਾ ਤਾਂ ਮਿੱਠਾ ਥੋੜਾ ਕਰ ਦਈਏ ਤਾਂ ਵਧੀਆ ਗੱਲ ਆ। ਤੇ ਆਪਾਂ ਹਾਂਜੀ ਹਲਕਾ ਜਿਹਾ ਪਿੱਛੇ ਆਪਾਂ ਕਰ ਦੇਵਾਂਗੇ ਐਡ।
ਆਬਵੀਅਸਲੀ ਆਬਵੀਅਸਲੀ। ਆ ਲਓ ਜੀ ਸ਼ੱਕਰ। ਕੀ ਬਾਤ ਹੈ।
ਨਾਰਮਲ ਜੀ ਤਾਂ ਰੱਖੀਦਾ ਕਿਉਂਕਿ ਕਈ ਵੇਲੇ ਆਪਣੇ ਬਜ਼ੁਰਗ ਆਉਂਦੇ ਆ ਤੇ ਉਹ ਕਹਿੰਦੇ ਸਾਨੂੰ ਨਾਰਮਲ ਮਿੱਠਾ ਚਾਹੀਦਾ ਆ, ਤੇ ਇਸ ਕਰਕੇ ਨਾਰਮਲ ਜਿਹਾ ਮਿੱਠਾ ਰੱਖੀਦਾ, ਕਿਉਂਕਿ ਜੇ ਮਿੱਠਾ ਘੱਟ ਹੋਵੇ ਐਡ ਕਰਕੇ ਵਧਾ ਸਕਦੇ, ਬਟ ਜੇ ਪਹਿਲਾਂ ਮਿੱਠਾ ਜ਼ਿਆਦਾ ਹੋਵੇ ਤਾਂ ਫਿਰ ਉਹ ਥੋੜ੍ਹਾ ਔਖਾ ਹੋ ਜਾਂਦਾ ਜੀ।
ਬਿਲਕੁਲ ਵਧਾ ਸਕਦੇ ਆ, ਪਰ ਉਹਨੂੰ ਘਟਾਉਣਾ ਔਖਾ ਆ। ਬਿਲਕੁਲ ਭਾਜੀ, ਬਿਲਕੁਲ।
ਇਸ ਕਰਕੇ ਆਪਾਂ ਨਾਰਮਲ ਜਿਹਾ ਮਿੱਠਾ ਰੱਖੀਦਾ ਜੀ ਪਹਿਲਾਂ।
ਕੀ ਬਾਤ ਹੈ। ਮਤਲਬ ਤੁਸੀਂ ਇੱਥੇ ਜਿਹੜੀ ਚੂਰੀ ਹੈ ਉਹ ਵੀ ਮਾਡਰਨ ਕਰਤੀ ਬਈ, ਅਲੱਗ ਤੜਕੇ ਦੇ ਨਾਲ।
ਬਿਲਕੁਲ ਜੀ, ਬਾਕੀ ਵਾਹਿਗੁਰੂ ਦੀ ਕਿਰਪਾ ਹੈ ਜੀ, ਉਹ ਸੋਝੀ ਬਖਸ਼ਦੇ ਆ ਤੇ ਕਰਾਈ ਜਾਂਦੇ, ਅਸੀਂ ਕਰੀ ਜਾਂਦੇ ਆ ਜੀ।
ਕੀ ਬਾਤ ਹੈ, ਬਿਲਕੁਲ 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 ਬਿਲਕੁਲ। ਤੇ ਬਾਈ ਕਿੰਨਾ ਟਾਈਮ ਲੱਗਣਾ ਨੂੰ ਹੋਰ ਇੱਥੇ?
ਬਸ ਜੀ, ਬਸ ਤੁਸੀਂ ਇੱਕ ਮਿੰਟ ਦਿਓ ਹੋਰ, ਬਸ ਆਪਣੇ ਇੱਕ ਮਿੰਟ ਦੇ ਵਿੱਚ ਸਾਰਾ ਕੁਝ ਓਕੇ ਹੈ।
ਵਾਹ ਜੀ। ਇਹਦੇ ਵਿੱਚ ਸਿਰਫ ਕਣਕ ਦੀ ਰੋਟੀ, ਦੇਸੀ ਘਿਓ ਤੇ ਸ਼ੱਕਰ ਹੈ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਇਹਦੇ ਵਿੱਚ।
ਹਾਂਜੀ, ਤੇ ਸ਼ੱਕਰ ਪਈ ਆਪਣੀ, ਕੁਛ ਨਹੀਂ, ਹੋਰ ਕੁਛ ਨਹੀਂ ਐਡ ਔਨ ਕੀਤਾ ਜੀ। ਆਹ ਲੱਗ ਜੀ, ਹੁਣ ਬਾਉਲ ਦੇ ਵਿੱਚ ਆਪਾਂ ਪਾਉਣੀ ਚਾਹੁੰਦੇ।
ਵਾਹ ਜੀ ਵਾਹ,
ਬਾਕੀ ਜਦੋਂ ਤੁਸੀਂ ਟੇਸਟ ਕਰਨੀ ਤੁਹਾਨੂੰ ਆਪੇ ਸਭ ਕੁਝ ਪਤਾ ਲੱਗ ਜਾਣਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਇਹਦੇ ਉੱਪਰ ਹਜੇ ਹੋਰ ਦੇਸੀ ਘਿਓ ਚੜਾ।
ਤਾਂ ਤੁਹਾਨੂੰ ਦੱਸਿਆ ਦੇਸੀ ਘੀ ਤੋਂ ਬਿਨਾਂ ਚੂਰੀ ਅਧੂਰੀ ਆ ਜੀ।
ਕੀ ਬਾਤ ਹੈ ਭਾਜੀ।
ਤੇ ਆਪਾਂ ਇਹਨੂੰ ਸਰਵ ਕਿੱਦਾਂ ਕਰਦੇ ਆ ਜੀ।
ਆ ਲਓ ਜੀ।
ਓਹੋ ਹੋ ਹੋ, ਲਓ ਜੀ, ਆਹ ਆ ਗਈ ਆਪਣੀ ਦੇਸੀ ਘਿਓ ਦੀ ਚੂਰੀ। ਤੇ ਆਓ ਹੁਣ ਚੱਲਦੇ ਹਾਂ ਟੇਸਟ ਵਾਲੇ ਪਾਸੇ। ਫਾਈਨਲੀ ਸਾਡੀ ਚੂਰੀ ਵੀ ਤਿਆਰ ਹੋ ਚੁੱਕੀ ਹੈ ਜੀ, ਤੇ ਬੜੇ ਹੀ ਰੀਝ ਨਾਲ ਬਾਈ ਹੁਣਾਂ ਨੇ ਚੂਰੀ ਬਣਾ ਕੇ ਦਿੱਤੀ ਹੈ ਸਾਨੂੰ। ਤੇ ਇੱਕ ਘਰੋਂ ਬਾਈ ਇਹ ਚੂਰੀ ਪਹਿਲਾਂ ਘਰੋਂ ਤੁਸੀਂ ਤਿਆਰ ਕਰਦੇ, ਕਿਵੇਂ ਤਿਆਰ ਹੁੰਦੀ ਹੈ ਇਹਦੀ?
ਨਹੀਂ, ਚੂਰੀ ਇੱਥੇ ਤਿਆਰ ਕਰੀਦੀ ਆਪਾਂ।
ਇੱਥੇ ਤੁਸੀਂ ਆਪ ਹੀ ਤਿਆਰ ਕਰਦੇ ਹੋ ਹੱਥਾਂ ਦੇ ਨਾਲ, ਪਰ ਜਿਹੜਾ ਸਵਾਦ ਹੱਥਾਂ ਵਾਲਾ ਆਉਂਦਾ ਨਾ, ਉਹ ਨਹੀਂ ਆਉਂਦਾ ਹੋਰ ਕਿਤੇ।
ਹਾਂਜੀ, ਆ ਕੇ ਤਿਆਰ। ਹਾਂਜੀ, ਬਿਲਕੁਲ ਜੀ। ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ, ਕਿਉਂਕਿ ਜਿਹੜਾ ਦੇਸੀ ਤਰੀਕਾ ਹੁੰਦਾ ਚੂਰੀ ਨੂੰ ਬਣਾਉਣ ਦਾ, ਆਪਾਂ ਛੋਟੇ ਹੁੰਦੇ ਦਾਦੀ ਦੇ ਹੱਥਾਂ ਦੀ, ਨਾਨੀ ਹੁਣਾਂ ਦੇ ਹੱਥਾਂ ਦੀ ਬਿਲਕੁਲ ਖਾਧੀ ਉਹ ਆ, ਤੇ ਜਸਟ ਉਹ ਜਿੱਦਾਂ ਬਣਾ ਕੇ ਦਿੰਦੇ ਹੁੰਦੇ ਸੀਗੇ, ਜਸਟ ਸੇਮ ਉਹੀ ਤਰੀਕਾ ਆਪਣਾ ਵੀ ਬਣਾਉਣ ਦਾ ਜੀ।
ਦਾਦੀ ਦੇ ਹੱਥਾਂ ਦੀ, ਬੇਬੇ ਦੇ ਹੱਥਾਂ ਦੀ, ਹਾਂ ਬਿਲਕੁਲ ਬਿਲਕੁਲ। ਕਿਉਂਕਿ ਮੈਨੂੰ ਯਾਦ ਆ ਮੇਰੀ ਮੰਮੀ ਮੈਨੂੰ ਮੱਖਣ ਦੇ ਵਿੱਚ ਕੁੱਟ ਕੇ ਦਿੰਦੀ ਹੁੰਦੀ ਸੀ, ਗੁੜ ਪਾ ਲੈਣਾ, ਗੁੜ ਪਾ ਲੈਣਾ, ਮੱਕੀ ਦੀ ਰੋਟੀ ਦੀ ਚੂਰੀ ਹੈ ਨਾ, ਉਹ ਚੀਜ਼।
ਹਾਂਜੀ ਹਾਂਜੀ, ਆਪਾਂ ਦੇਸੀ ਘਿਓ ਵਰਤੀਦਾ। ਹਾਂਜੀ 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 ਹਾਂਜੀ।
ਤੇ ਬਾਕੀ ਹੁਣ ਬਈ ਜੇ ਮਾਡਲ ਟਾਊਨ ਦੇ ਵਿੱਚ ਆ ਕੇ ਚੂਰੀ ਮਾਡਰਨ ਨਾ ਹੋਈ ਤਾਂ ਫਿਰ ਕੀ ਹੋਈ ਫਿਰ? ਬਾਈ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜਿਹੜੀ ਚੂੜੀ ਤੁਹਾਨੂੰ ਸਟਰੀਟ ਸਾਈਡ ਤੇ ਮਿਲਣੀ ਆ ਤੇ ਪੰਜਾਬੀ ਭਰਾਵਾਂ ਦੇ ਕੋਲੋਂ ਮਿਲਣੀ ਆ, ਉਹ ਤੁਹਾਨੂੰ ਕਿਸੇ ਵੀ ਚਾਹ ਵਾਲੀ ਦੁਕਾਨ ਹੋ ਗਈ, ਜਿੱਦਾਂ ਅੱਜ ਕੱਲ੍ਹ ਬੜੇ ਬ੍ਰਾਂਡਡ ਚਾਹ ਵਾਲੇ ਚੱਲ ਪਿਆ ਸਿਸਟਮ, ਉੱਥੇ ਤੁਹਾਨੂੰ ਚੂਰੀ ਮਿਲਦੀ ਆ। ਮਤਲਬ ਉਹ ਤੁਹਾਨੂੰ ਚੂਰੀ ਨਹੀਂ ਮਿਲਦੀ, ਉਹ ਚੂਰੀ ਨਾਲ ਲਗਭਗ ਉਹ ਖਿਲਵਾੜ ਕਰਦੇ ਨੇ। ਵਾਕਈ ਜੋ ਟੇਸਟ ਆ ਹੁੰਦਾ ਨਾ, ਇਹ ਆ ਪ੍ਰੋਪਰ ਦੇਸੀ ਸਟਾਈਲ ਜਿਹੜਾ ਪੁਰਾਣਾ, ਜਿਹੜਾ ਅਸੀਂ ਸਾਡੇ ਪੰਜਾਬ 'ਚ ਵਿਸਰ ਚੁੱਕਿਆ ਹੈ, ਤੇ ਇਸ ਕਰਕੇ ਇਹ ਚੂਰੀ ਕਮਾਲ ਦੀ ਆ ਆਪਾਂ ਨੂੰ। ਬਾਈ ਮੈਨੂੰ ਵਾਕਈ ਬਹੁਤ ਪਸੰਦ ਆਈ ਹੈ, ਤੇ ਇਸ ਕਰਕੇ ਮੈਂ ਤਾਂ ਹੁਣ ਬਾਈ ਹੁਣਾਂ ਦਾ ਪੱਕਾ ਗਾਹਕ ਬਣ ਗਿਆ ਭਾਜੀ।
ਮੋਸਟ welcome ਜੀ, ਬਹੁਤ ਬਹੁਤ ਧੰਨਵਾਦ।
Thank you so much ਭਾਜੀ। ਉਹ ਤੇ ਤੁਸੀਂ ਹੁਣ ਕਰਨਾ ਕੀ ਹੈ, ਤੁਸੀਂ ਹੁਣ ਕੁਛ ਨਹੀਂ ਕਰਨਾ, ਵੀਡੀਓ ਤੁਸੀਂ ਦੇਖ ਲਈ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਵੀ ਕਰਨਾ, ਨਾਲ ਕਮੈਂਟ ਕਰਕੇ ਦੱਸਣਾ, ਤੇ ਬਾਈ ਹੁਣਾਂ ਦੇ ਕੋਲ ਆ ਕੇ ਜਾਣਾ ਵੀ ਆ। ਜਿਨ੍ਹਾਂ ਜਿਨ੍ਹਾਂ ਨੇ ਬਾਈ ਹੁਣਾਂ ਕੋਲ ਪਰੌਂਠਾ ਖਾ ਲਿਆ, ਦੱਸਣਾ ਵੀ ਬਾਈ ਦਾ ਰਿਵਿਊ ਦੱਸਿਓ, ਬਾਈ ਹੁਣਾਂ ਦਾ ਖਾਣਾ ਕਿਵੇਂ ਲੱਗਾ। ਤੇ ਜਿਹੜੇ ਹੁਣ ਆਉਣਗੇ ਸਾਡੀ ਵੀਡੀਓ ਦੇਖਣ ਤੋਂ ਬਾਅਦ, ਉਹ ਵੀ ਸਾਨੂੰ ਦੱਸਿਓ ਵੀ ਬਾਈ ਹੁਣਾਂ ਦਾ ਵਾਕਈ ਤੁਹਾਨੂੰ ਜਿਹੜਾ ਪਰਾਂਠਾ ਜਿਹੜਾ ਮੈਂ ਟਰਾਈ ਕੀਤਾ ਉਹ ਤੁਹਾਨੂੰ ਕਿਵੇਂ ਦਾ ਲੱਗਾ, ਚੂਰੀ ਕਿਵੇਂ ਟਰਾਈ ਲੱਗੀ, ਉਹ ਕਿਵੇਂ ਲੱਗੀ, ਤੇ ਲੱਸੀ ਤੁਹਾਨੂੰ ਕਿਵੇਂ ਦੀ ਲੱਗੀ। ਤੇ ਇਸ ਕਰਕੇ ਐਡਰੈਸ ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਮਾਡਲ ਟਾਊਨ ਜਲੰਧਰ, ਬਰਗਰ ਕਿੰਗ ਦੇ ਆਪੋਜ਼ਿਟ।
ਬਿਲਕੁਲ ਆਪੋਜ਼ਿਟ। ਹਾਂਜੀ,
ਬਾਈ ਕੀ ਨਾਮ ਦੁਬਾਰਾ ਬੋਲ ਦਿਓ।
ਸ਼ਾਨੇ ਪੰਜਾਬ ਪਰਾਠਾ ਹੱਬ।
ਸ਼ਾਨੇ ਪੰਜਾਬ ਪਰਾਂਠਾ ਹੱਬ। ਇੱਥੇ ਤੁਹਾਨੂੰ ਦੋ ਸਰਦਾਰ ਭਰਾ ਮਿਲਣੇ ਨੇ, ਇਹਨਾਂ ਕੋਲ ਜਦੋਂ ਤੁਸੀਂ ਆਓਗੇ ਇੱਕ ਤਾਂ ਰੂਹ ਖੁਸ਼ ਹੋ ਜਾਂਦੀ ਆ ਦੇਖ ਕੇ, ਸਾਬਤ ਸੂਰਤ ਸਰਦਾਰ, ਉੱਤੋਂ ਦੇਸੀ ਸਾਡੇ ਘਰੇਲੂ ਖਾਣੇ, ਤੇ ਉਸ ਤੋਂ ਬਾਅਦ ਕਿਆ ਬਾਤ ਹੈ ਜੀ।
ਹਾਂਜੀ।
ਸੋ ਹੁਣ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ, ਨੈਕਸਟ ਵਲੌਗ 'ਚ ਮਿਲਦੇ ਹਾਂ ਜੀ। Thank you.